ਮੰਨ ਲਓ ਸਮਰਾਲੇ ਨਾ ਅਸੀਂ ਬਾਈ ਨਾ ਗਗਨਦੀਪ ਕੋਲੇ ਪਿੱਛੇ ਜੇ ਵੀ ਆਏ ਸੀਗੇ, ਪਰ ਬਾਈ ਗਗਨਦੀਪ ਨੇ ਇਹ ਦੁਕਾਨ ਦੇ ਵਿੱਚ ਦੇਖਣ ਨੂੰ ਨਾ ਆ ਇੰਨਾ ਆਹ ਆਹ ਐਡਾ ਸਿਸਟਮ, ਅਗਲਾ ਕਹਿੰਦਾ ਯਾਰ ਨਿੱਕੀ ਜਿਹੀ ਦੁਕਾਨ ਆ, ਇਹ ਕਿੱਥੋਂ ਘਰ ਪੂਰਾ ਕਰ ਦੂ ਆਪਣਾ। ਅੰਦਰੇ ਅੰਦਰ ਚੂਹੇ ਵਾਂਗੂ ਖੁੱਡ ਪੱਟੀ ਆ। ਪਹਿਲਾਂ ਤਾਂ ਦੇਖੋ, ਅਗਲਾ ਕਹਿੰਦਾ ਰੁਜ਼ਗਾਰ ਨਹੀਂ ਮਿਲਦਾ, ਇੱਥੇ ਝਾਕੋ, ਕੰਮ ਕਰਨ ਲਈ ਪੜ੍ਹੀ ਲਿਖੀ ਲੜਕੀ ਦੀ ਲੋੜ ਆ। ਪੜ੍ਹੇ ਲਿਖੇ ਲੋਕਾਂ ਦੀ ਕਦਰ ਹੈਗੀ ਆ। ਆ ਜਾਓ, ਤੁਸੀਂ ਦੇਖੋ ਵੀ ਇਹ ਬੰਦੇ ਅੰਦਰੋਂ ਅੰਦਰ ਕਿੰਨਾ ਸਿਸਟਮ ਆਪਦਾ, ਕਿੱਡੀ ਸਲਤਨਤ ਫੈਲਾਈ ਬੈਠੇ ਆ, ਕਿੱਡਾ ਵੱਡਾ ਸਿਸਟਮ ਤਿਆਰ ਕਰੀ ਬੈਠੇ ਆ। ਜਦੋਂ ਪ੍ਰੀਤ ਆਪਾਂ ਪਿਛਲੀ ਵਾਰ ਆਏ ਸੀ ਉਦੋਂ ਇੱਥੇ ਇਹੋ ਜਿਹਾ ਕੁਝ ਨਹੀਂ ਸੀ, ਹੁਣ ਦੇਖ ਤੂੰ ਕਿੰਨਾ ਇਹਨਾਂ ਨੇ ਸਿਸਟਮ ਤਿਆਰ ਕੀਤਾ। ਦੁਕਾਨ ਆ, ਦੁਕਾਨ ਆ ਇਹ। ਇੱਧਰ ਗਾਂਹ ਆ ਜਾਓ, ਲਓ ਵੇਖੋ ਵੇਖੋ, ਜਾਣਕਾਰੀਆਂ ਵੀ ਬਾਈ ਨੇ ਆਪਣੇ ਨਾਲ ਇਸ ਤਰ੍ਹਾਂ ਦੀਆਂ ਸਾਂਝੀਆਂ ਕਰਨੀਆਂ ਜਿਹੜੀਆਂ ਜਾਣਕਾਰੀਆਂ ਪਹਿਲਾਂ ਕਿਸੇ ਨੇ ਨਹੀਂ ਸਾਂਝੀਆਂ ਕੀਤੀਆਂ। ਹਜੇ ਰੁਕ ਜਾਓ, ਹਜੇ ਤਾਂ ਮੈਂ ਅੱਧ ਚ ਆਇਆ, ਹੁਣ ਸ਼ੁਰੂ ਹੋਇਆ ਅਸਲੀ ਸ਼ੋਅ। ਤੁਸੀਂ ਦੇਖੋ ਕਿ ਇਹ ਬੰਦੇ ਦੇਖਣ ਨੂੰ ਮੂੰਹ ਦੁਕਾਨ ਦਾ ਛੋਟਾ ਜਿਹਾ, ਉਸ ਤੋਂ ਬਾਅਦ ਅੰਦਰ ਇਹ ਦੁਕਾਨ ਕਿੱਡੀ ਵੱਡੀ ਫੈਲੀ ਹੋਈ ਆ। ਕੱਲੀ ਦੁਕਾਨ ਨਹੀਂ ਫੈਲੀ ਹੋਈ। ਹੁਣ ਤੁਹਾਨੂੰ ਅਸੀਂ ਇੱਕ ਵੱਡੀ ਜਾਣਕਾਰੀ ਦੇਣ ਲੱਗੇ ਹਾਂ ਸੱਜਣੋ। ਸੱਚੀ ਜੇ ਤੁਸੀਂ ਘਰ ਪਾ ਰਹੇ ਆ ਤਾਂ ਆਹ ਜਾਣਕਾਰੀ ਮੈਨੂੰ ਵੀ ਅੱਜ ਮਿਲ ਰਹੀ ਆ ਤੇ ਅੱਜ ਹੀ ਆਪਾਂ ਤੁਹਾਨੂੰ ਟ੍ਰਾਂਸਫਰ ਕਰ ਰਹੇ ਆ। ਆਪਾਂ ਮਿਲਦੇ ਹਾਂ ਬਾਈ ਗਗਨ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਨਵਾਂ ਸ਼ੋਰੂਮ ਤੁਸੀਂ ਬਹੁਤ ਕਮਾਲ ਬਣਾਤਾ। ਤੁਸੀਂ ਮੈਨੂੰ ਫੋਨ ਤੇ ਦੱਸਦੇ ਰਹੇ ਸਰਪ੍ਰਾਈਜ਼ ਆ, ਸਰਪ੍ਰਾਈਜ਼ ਆ, ਤਾਂ ਸਰਪ੍ਰਾਈਜ਼ ਹੀ ਬਹੁਤ ਵੱਡਾ ਸੀਗਾ
ਸਰਪ੍ਰਾਈਜ਼ ਤੁਹਾਨੂੰ ਕਿਹਾ ਸੀਗਾ, ਇੱਥੇ ਆਏ ਸੀ ਤੁਸੀਂ।
ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਵੀ ਮੈਨੂੰ ਬੈਠੋ ਬੈਠੋ ਬੈਠੋ।
ਆਜੋ ਬਾਈ ਜੀ, ਬੈਠੋ। ਹਾਂਜੀ ਹਾਂਜੀ
ਤੇ ਆਪਾਂ ਨੇ ਇਹ ਜਿਹੜਾ ਸ਼ੋਰੂਮ ਬਣਾਇਆ ਨਾ, ਇਹ ਸਾਰਾ ਕਜ਼ਾਰੀਆ ਦਾ ਐਕਸਕਲੂਸਿਵ ਸ਼ੋਰੂਮ ਆ।
ਜੀ, ਜੀ ਜੀ ਜੀ
ਪੰਜਾਬ ਦੇ ਜਿੰਨੇ ਵੀ ਸ਼ੋਰੂਮਾਂ ਦੇ ਵਿੱਚੋਂ ਤੁਸੀਂ ਹੋਰ ਵੀ ਵਿਜ਼ਿਟ ਕੀਤਾ ਹੋਣਾ, ਤੇ ਬਿਲਕੁਲ ਨਵੀਂ ਲੁੱਕ ਦਿੱਤੀ ਹੈ।
ਜੀ,
ਅੱਜ ਕੱਲ ਕਲਾਸੀਕਲ ਲੁੱਕ ਦੇ ਸਾਰਾ ਚੱਲ ਰਿਹਾ ਕੰਮ, ਜਿੰਨੇ ਵੀ ਕੋਠੀਆਂ ਬਣਦੀਆਂ ਨੇ।
ਜੀ ਜੀ
ਅਸੀਂ ਜਿਹੜੇ ਵਾਸ਼ਰੂਮ ਨੇ ਉਹ ਵੀ ਕਲਾਸੀਕਲ ਲੁੱਕ ਵਾਲੇ ਦਿੱਤੇ ਹੋਏ ਨੇ।
ਜੀ। ਮੈਨੂੰ ਮੈਨੂੰ ਇੱਕ ਗੱਲ ਦੀ ਜਾਣਕਾਰੀ ਦਿਓ ਮੁੱਢ 'ਚ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਇੱਕ ਨਾ ਤੁਸੀਂ ਜਦੋਂ ਆਪਣੀ ਗੱਲ ਹੋਈ ਸੀ ਕਿ ਚੌਵੀ ਕਿਲੋ ਅਠਾਈ ਕਿਲੋ, ਉਹ ਕੀ ਹਿਸਾਬ ਹੁੰਦਾ? ਤੁਲ ਕੇ ਹੁੰਦੀਆਂ ਯਾਰ ਟਾਈਲਾਂ, ਇਹਨਾਂ ਨੂੰ ਤੋਲਣ ਦੀ ਲੋੜ ਹੁੰਦੀ ਹੈ?
ਨਹੀਂ ਨਹੀਂ ਵੀਰ ਜੀ, ਚਾਹੇ ਨਾ ਕੋਈ ਵੀ ਟਾਇਲ ਹੈ, ਜੋਖ ਕੇ ਤਾਂ ਨਹੀਂ ਮਿਲਦੀ ਉੱਥੋਂ।
ਜੀ
ਜੇ ਮੈਂ ਤੁਹਾਨੂੰ ਮਿਸਗਾਈਡ ਕਰਾਂ, ਕਿਸੇ ਕਸਟਮਰ ਨੂੰ ਮਿਸਗਾਈਡ ਕਰਾਂ ਵੀ ਟਾਇਲ ਹੈ ਜਿਹੜੀ ਉੱਥੋਂ ਜੋਖ ਕੇ ਆਉਂਦੀ ਹੈ, ਜੋਖ ਕੇ ਕੋਈ ਟਾਇਲ ਨਹੀਂ ਆਉਂਦੀ।
ਹਾਂਜੀ ਜੀ ਹਾਂਜੀ ਜੀ
ਪਰ ਜਿਹੜਾ ਉਹਦਾ ਰੇਟ ਹੈ, ਉਹਦਾ ਰੇਟ ਕੰਪਨੀ ਵਜਨ ਦੇ ਹਿਸਾਬ ਨਾਲ ਤੈਅ ਕਰਦੀ ਆ।
ਜੀ ਜੀ।
ਜਿਹੜਾ ਇੰਟਰਨੈਸ਼ਨਲ ਸਟੈਂਡਰਡ ਹੈ ਹਰੇਕ ਟਾਇਲ ਦਾ ਨੌਂ ਐਮ ਐਮ ਜਾਂ ਪੌਣੇ ਨੌਂ ਐਮ ਐਮ।
ਹਾਂ ਜੀ।
ਹੁਣ ਆਮ ਗਾਹਕ ਉਹ ਇੰਟਰਨੈਸ਼ਨਲ ਸਟੈਂਡਰਡ ਨੂੰ ਕਿਵੇਂ ਜੱਜ ਕਰੂਗਾ?
ਹਾਂ
ਕਿਸੇ ਕੋਲੋਂ ਵਰਨੀਅਰ ਕਲੀਪਰ ਤਾਂ ਹੁੰਦਾ ਨਹੀਂ ਵੀ ਮੋਟਾਈ ਚੈੱਕ ਕਰ ਲਵੇ। ਮੇਰੀ ਗੱਲ ਸਮਝ ਗਏ ਨਾ?
ਜੀ ਜੀ ਜੀ।
ਉਹਦਾ ਇਹ ਸਹੀ ਫਾਰਮੂਲਾ ਇਹੀ ਹੈ ਵੀ ਜੇ ਕਿਸੇ ਗਾਹਕ ਨੇ ਮਾਰ ਨਹੀਂ ਖਾਣੀ ਤਾਂ ਪਹਿਲਾਂ ਜਾਂਦਾ ਹੀ ਪੁੱਛੇ ਦੁਕਾਨਦਾਰ ਨੂੰ ਵੀ ਟਾਇਲ ਦਾ ਵਜਨ ਦੱਸੋ ਜੀ ਕਿੰਨਾ, ਡੱਬੇ ਦਾ।
ਹੂੰ ਡੱਬੇ ਦਾ। ਹੂੰ
ਡੱਬੇ ਦੇ ਵਜਨ ਨੇ ਹੀ ਤੁਹਾਡਾ ਰੇਟ ਤੈਅ ਕਰਨਾ।
ਹੁਣ ਮੰਨ ਲਓ ਆਹ ਡੱਬਾ ਏ, ਮੈਂ ਹੁਣ ਇਹ ਡੱਬਾ ਦਿੰਦਾ ਸੱਤ ਸੌ ਰੁਪਏ ਦਾ, ਆਹ ਵਾਲਾ, ਆਹ ਵਾਲਾ, ਆਹ ਹਾਂ, ਇਹ ਮੈਂ ਸੱਤ ਸੌ ਰੁਪਏ ਦਾ ਡੱਬਾ ਦਿੰਦਾ।
ਹੂੰ ਜੀ, ਆਹ ਡੱਬਾ ਜੀ। ਜੀ।
ਜੇ ਤੁਹਾਨੂੰ ਇਹੀ ਡੱਬਾ ਕਿਤੋਂ ਸਾਢੇ ਛੇ ਸੌ ਦਾ ਮਿਲਦਾ ਤਾਂ ਉਹਦੇ ਵਜਨ 'ਚ ਫਰਕ ਹੋਊਗਾ।
ਹੂੰ
ਇਹ ਡੱਬਾ ਹੈਗਾ ਅਠਾਈ ਕਿਲੋ ਦਾ। ਆਹ ਦੇਖੋ, ਜਿਹੜਾ ਇੰਟਰਨੈਸ਼ਨਲ ਸਟੈਂਡਰਡ ਹੈ ਉਹਦਾ ਵਜਨ ਅਠਾਈ ਕਿਲੋ ਆ ਚਾਰ ਪੀਸਾਂ ਦਾ।
ਜੀ ਜੀ ਜੀ
ਆਹ ਚੈੱਕ ਕਰੋ,
ਜੀ
ਅਠਾਈ ਕਿਲੋ ਆ, ਠੀਕ ਹੈ ਜੀ।
ਜੀ ਜੀ
ਤੇ ਜੇ ਤੁਹਾਨੂੰ ਇਹਦਾ ਕੋਈ
ਜੀ
ਘੱਟ ਕੋਈ ਡੱਬਾ ਮਿਲਦਾ, ਹੁਣ ਮੈਂ ਆਪਣੀ ਦੁਕਾਨ ਦੀ ਗਾਰੰਟੀ ਕਰਦਾ ਵੀ ਮੰਨ ਲਓ ਮੈਂ ਕੋਈ, ਇਹ ਤਾਂ ਚਲੋ ਕੰਪਨੀ ਦਾ ਮਾਲ ਹੈ, ਕੰਪਨੀ ਦਾ ਮਾਲ ਦਾ ਸਟੈਂਡਰਡ ਹੈਗਾ ਅਠਾਈ ਕਿਲੋ ਹੀ ਆ, ਇਹਦੇ 'ਚ ਤਾਂ ਕੱਟ ਹੁੰਦਾ ਨਹੀਂ।
ਜੀ ਜੀ ਜੀ। ਨਹੀਂ, ਜੇ ਉਹ ਸਸਤਾ ਹੋਊਗਾ ਤਾਂ ਮਤਲਬ ਉਹ ਘੱਟ ਛੱਬੀ ਕਿਲੋ ਦਾ ਹੋਊਗਾ, ਕਿੰਨੇ ਦਾ ਹੋਊਗਾ?
ਚੌਵੀ ਕਿਲੋ ਦਾ ਵੀ ਹੋਊਗਾ ਜੀ, ਬਾਈ ਕਿਲੋ ਦਾ ਹੋਊਗਾ। ਸਾਢੇ ਬਾਈ ਕਿਲੋ ਦਾ ਜਿਹੜਾ ਡੱਬਾ ਏ ਉਹ ਮਾਰਕੀਟ 'ਚ ਆ ਗਿਆ, ਸਾਢੇ ਬਾਈ ਕਿਲੋ ਦਾ ਚਾਰ ਪੀਸਾਂ ਦਾ ਡੱਬਾ, ਉਹਦਾ ਤੁਹਾਨੂੰ ਜਿਵੇਂ ਕਹੀਏ ਤੀਹ ਰੁਪਏ ਲੈ ਜਾਓ, ਇਕੱਤੀ ਰੁਪਏ ਲੈ ਜਾਓ।
ਜੀ, ਨਹੀਂ। ਹੂੰ
ਜੇ ਆਪਾਂ ਕਹੀਏ ਵੀ ਕੰਪਨੀ ਨਾਲੋਂ ਫਰਕ ਹੁੰਦਾ, ਉਹਦਾ ਕੰਪਨੀ ਨਾਲੋਂ ਕੋਈ ਫਰਕ ਨਹੀਂ ਹੁੰਦਾ ਹੈਗਾ।
ਹੂੰ
ਮਟਾਈ ਦਾ ਫਰਕ ਹੁੰਦਾ ਤਾਂ ਵਜਨ ਦਾ ਫਰਕ ਹੁੰਦਾ। ਜਦੋਂ ਤੁਸੀਂ ਉਹਨਾਂ ਨੂੰ ਉੱਪਰੋਂ ਚੈੱਕ ਕਰਦੇ ਹੋ, ਕਲਰ ਸੇਮ ਹੁੰਦੇ ਆ।
ਜੀ, ਹੂੰ
ਜਿਹੜੀਆਂ ਨਾਰਮਲ ਕੰਪਨੀਆਂ ਨੇ ਉਹਨਾਂ ਦੇ ਕਲਰਾਂ ਤੇ ਇਹਨਾਂ ਦੇ ਕਲਰਾਂ 'ਚ ਕੋਈ ਫਰਕ ਨਹੀਂ ਹੁੰਦਾ।
ਹੂੰ ਹੂੰ
ਕੋਈ ਦੁਕਾਨਦਾਰ ਤੁਹਾਨੂੰ ਇਹਦੀ ਮਟਾਈ ਨਹੀਂ ਦਿਖਾਊਗਾ, ਕੋਈ ਦੁਕਾਨਦਾਰ ਤੁਹਾਨੂੰ ਇਹਦਾ ਵਜਨ ਨਹੀਂ ਦਿਖਾਊਗਾ। ਨੰਬਰ ਦੂਜੀ ਗੱਲ, ਹੁਣ ਆਪਾਂ ਮਾਰਕੀਟ 'ਚ ਜਾਂਦੇ ਹਾਂ, ਹੁਣ ਆਪਾਂ ਪਹਿਲਾਂ ਕਜਾਰੀਆ ਬਾਰੇ ਹੀ ਗੱਲ ਕਰਦੇ ਹਾਂ।
ਜੀ। ਜੀ।
ਕਜਾਰੀਆ ਦੇ ਜਦੋਂ ਆਪਾਂ ਨੇ ਮਾਲ ਲੈਣ ਜਾਣਾ ਹੈ, ਤੁਹਾਨੂੰ ਕੋਈ ਨਹੀਂ ਦੱਸਦਾ ਹੈਗਾ ਵੀ ਇਹ ਫਲੋਰ ਤੇ ਲੱਗਣ ਵਾਲੀ ਟਾਇਲ ਆ ਕਿ ਕੰਧ ਤੇ ਲੱਗਣ ਵਾਲੀ ਟਾਇਲ ਆ।
ਜੀ ਜੀ।
ਜਦੋਂ ਤੁਸੀਂ ਟਾਇਲ ਲੈਣੀ ਹੈ, ਸਭ ਤੋਂ ਪਹਿਲੀ ਫਲੋਰ ਤੇ ਲੱਗਣ ਵਾਲੀ ਟਾਇਲ ਹੈ ਜਿਹੜੀ, ਉਹ ਵਿਟਰੀਫਾਈਡ ਹੋਣੀ ਚਾਹੀਦੀ ਆ ਔਰ ਡੱਬੇ ਦੇ ਉੱਤੇ ਲਿਖਿਆ ਹੋਣਾ ਚਾਹੀਦਾ,
ਹੂੰ ਜੀ। ਅੱਛਾ, ਜਿਹੜੀ ਕੰਪਨੀ ਦੀ ਆ, ਮੰਨ ਲਓ ਕਜਾਰਗਾ ਦੀ ਗੱਲ ਕਰ।
ਜਿਹੜੀ ਕਜਾਰੀਆ ਕੰਪਨੀ ਦੀ ਹੋਵੇ, ਜਿਹੜੀ ਵੀ ਬ੍ਰਾਂਡਡ ਕੰਪਨੀ ਹੋਵੇ। ਆਹ ਦੇਖੋ ਲਿਖਿਆ ਹੋਇਆ, ਇਹਦੇ ਉੱਤੇ ਲਿਖਿਆ ਹੋਇਆ polished vitrified tile ਡਬਲ ਚਾਰਜ.
ਹੂੰ ਜੀ ਜੀ।
ਡਬਲ ਚਾਰਜ ਦਾ ਕੀ ਮਤਲਬ ਆ? ਦੇਖੋ ਵੀਰ ਜੀ, ਇਹਨਾਂ ਚੀਜ਼ਾਂ ਦੇ ਵਿੱਚ ਨਾ ਬਹੁਤ ਫੰਡੇ ਨੇ।
ਜੀ
ਜਦੋਂ ਵੀ ਆਪਾਂ ਨੇ ਨਾ, ਆਜੋ ਇੱਧਰ, ਡਬਲ ਚਾਰਜ ਦਾ ਕੀ ਮਤਲਬ ਹੈ?
ਜੀ। ਹੂੰ
ਡਬਲ ਚਾਰਜ ਦਾ ਮਤਲਬ ਜਿਹੜਾ ਰੰਗ ਆ ਨਾ ਉੱਪਰ ਵਾਲਾ, ਇੱਕ ਮਿੰਟ ਹਟੋ, ਇਹਦਾ ਰੰਗ ਹੈ ਆਹ ਵਾਲਾ, ਛੱਡ ਦੋ, ਆਹ ਦੇਖੋ,
ਜੀ, ਜੀ ਜੀ ਜੀ
ਇਹਦਾ ਰੰਗ ਇੰਨਾ ਮੋਟਾ ਚੜਿਆ ਹੋਇਆ, ਦੋ ਰੰਗੀ ਟਾਇਲ ਹੈ।
ਹਾਂ ਹਾਂ, ਮੈਂ ਸਮਝ ਗਿਆ।
ਸਮਝ ਗਏ ਨਾ ਤੁਸੀਂ ਮੇਰੀ ਗੱਲ?
ਆ ਆ ਆ ਜਿਹੜਾ ਆ ਆ ਦਿਸਦਾ।
ਹਾਂਜੀ ਹਾਂ ਹਾਂ, ਜੇ ਕਹੋ ਤਾਂ ਮੈਂ ਖੋਲ ਕੇ ਦਿਖਾਵਾਂ।
ਹੂੰ ਹੂੰ ਨਹੀਂ, ਆਹ ਸੇ ਦਿਸਦਾ ਬਾਈ ਜੀ, ਆ ਦੇਖ ਕਿਨਾਰੇ ਤੋਂ ਆ ਆ ਦਿਸਦਾ ਨਾ।
ਹਾਂ ਦੇਖਦਾ, ਹਾਂ ਸਾਈਡ ਤੋਂ ਡਬਲ।
ਹਾਂਜੀ
ਜਿਹੜੀ ਸਿੰਗਲ ਵਾਲੀ ਚਾਰਜ ਹੁੰਦੀ ਆ, ਆਜੋ, ਸਿੰਗਲ ਚਾਰਜ ਦਾ ਮਤਲਬ ਆਹ, ਆਜੋ ਵੀਰ ਜੀ, ਇਹ ਵੀ ਕਜਾਰੀਆ ਦਾ ਹੀ ਆ।
ਜੀ, ਕਜਾਰਗਾ ਦਾ ਹੀ ਹੈ।
ਆ ਲਓ।
ਹੁਣ ਆਹ ਦੇਖੀ ਪ੍ਰੀਤ, ਇਹਦੇ ਵਿੱਚ ਤਾਂ ਜੇ ਆਪਾਂ ਇਹਨੂੰ ਬਰਾਬਰ ਕਰ ਲਈਏ ਤਾਂ ਦਿਸੇ ਹੀ ਨਾ।
ਹਾਂਜੀ
ਆਹ ਲੈ। ਹੂੰ ਹੈਗਾ, ਇਹ ਵੀ ਕਜਾਰੀਆ ਹੀ ਆ।
ਹਾਂਜੀ ਹਾਂ ਹਾਂ, ਇਹ ਵੀ ਹੈਗਾ ਕਜਾਰੀਆ ਦਾ।
ਹਾਂ।
ਹੁਣ ਇੰਨੀਆਂ ਗੱਲਾਂ ਨੇ ਜਿਹੜੀਆਂ, ਇਹ ਗੱਲਾਂ ਹੋਰ ਸੁਣੋ ਮੇਰੀ ਗੱਲ।
ਹਾਂ ਜੀ।
ਜਦੋਂ ਬੰਦੇ ਨੇ ਮਾਲ ਲੈਣ ਜਾਣਾ, ਸਭ ਤੋਂ ਪਹਿਲਾਂ ਉਹਨੂੰ ਇਹ ਲਿਖਣ ਦੇਖਣਾ ਚਾਹੀਦਾ ਵੀ ਮੈਂ ਡਬਲ ਚਾਰਜ ਲੈ ਕੇ ਚੱਲਿਆ, ਵਿਟਰੀਫਾਈਡ ਹੋਣੀ ਚਾਹੀਦੀ ਹੈ ਜਾਂ ਆਹ ਲੈਣ ਚੱਲਿਆ।
ਜੀ, ਹੂੰ ਜੀ।
ਨਹੀਂ, ਇਹਦਾ ਦੋ ਫਿਰ ਫਿਰ ਕੰਪਨੀ ਦੋਨੇ ਕਾਹਤੋਂ ਵੇਚਦੀ ਆ?
ਜੀਵੀਟੀ ਬਾਡੀ ਦੋਨੇ ਵੇਚਦੀ ਹੈ। ਕੰਪਨੀ ਕਹਿੰਦੀ ਹੈ ਵੀ ਜਿਹੜੀ ਜੀਬੀਟੀ ਬਾਡੀ ਆ, ਉਹ ਲਾਉਣੀ ਆ ਆਪਾਂ ਨੇ ਧਰਤੀ ਤੇ।
ਜੀ ਅੱਛਾ ਜੀ।
ਜਿਹੜੀ ਸੈਰਾਮਿਕ ਟਾਈਲ ਆ, ਉਹਨੂੰ ਤੁਸੀਂ ਆਪਣੀ ਮਰਜ਼ੀ ਨਾਲ ਲਾ ਲਓ ਧਰਤੀ ਤੇ, ਪਰ ਹੈਗੀ ਉਹ ਕੰਧ ਵਾਲੀ ਆ।
ਹਾਂ
ਹੁਣ ਦੇਖੋ, ਤੁਹਾਨੂੰ ਕਿਵੇਂ ਪਤਾ ਲੱਗੂਗਾ ਇਹ ਵਿਟਰੀਫਾਈਡ ਨਹੀਂ ਹੈਗੀ?
ਹੂੰ ਜੀ।
ਆਹ ਦੇਖੋ, ਹੁਣ ਆਹ ਡੱਬੇ ਦੇ ਉੱਤੇ ਸ਼ਰੇਆਮ ਕਿਤੇ ਨਹੀਂ ਲਿਖਿਆ ਹੋਇਆ ਵਿਟਰੀਫਾਈਡ, ਦਿਖਾਓ ਮੈਨੂੰ।
ਹਾਂ, ਤੇ ਜੇ ਕੋਈ ਹੁਣ ਬੰਦਾ ਕਜਾਰੀਆ ਦਾ ਮੰਨ ਕੇ ਚੱਲੋ ਵੀ ਰੇਟ ਦਸ ਰੁਪਏ ਘੱਟ ਦੇ ਰਿਹਾ, ਤਾਂ ਉਹ ਫਿਰ ਡੱਬਾ ਦੇਖਣਾ ਚਾਹੀਦਾ ਵੀ।
ਹਾਂਜੀ, ਉਹਨੂੰ ਡੱਬਾ ਦੇਖਣਾ ਚਾਹੀਦਾ ਬੰਦੇ ਨੂੰ, ਆਪਣੀ ਅੱਖਾਂ ਖੋਲ ਕੇ ਮਾਲ ਲੈਣਾ ਚਾਹੀਦਾ ਕੰਪੈਰੀਜ਼ਨ ਕਰਕੇ ਬਹੁਤ ਧਿਆਨ ਨਾਲ, ਜੇ ਕੰਪਨੀ ਦਾ ਮਾਲ ਲੈਣਾ।
ਹਾਂ
ਜੇ ਨਾਰਮਲ ਕੰਪਨੀ ਦਾ ਲੈਣਾ, ਉਹ ਤਾਂ ਫਿਰ ਸਾਰਾ ਉਹ ਦੱਬੜੂ ਕੁਛੜੂ ਇੱਕ ਨਹੀਂ ਚੱਲਦਾ ਜੀ।
ਹੂੰ
ਕੰਪਨੀ ਦਾ ਮਾਲ ਲੈਣਾ। ਅੱਛਾ, ਉਹ ਤੋਂ ਬਾਅਦ ਉਹ ਤੋਂ ਬਾਅਦ ਇਹ ਹੈ ਵੀ ਕੰਪਨੀ ਹਰੇਕ ਚੀਜ਼ ਤਿੰਨ ਕਿਸਮ ਚ ਬਣਾਉਂਦੀ ਆ, first quality, second quality, third quality.
ਜੀ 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 ਜੀ
ਇਹ ਹੈਗਾ ਸੈਕੰਡ ਕੁਆਲਿਟੀ ਮਾਲ।
ਜੀ
ਉਹੀ ਮਾਲ ਇਹ ਆ, ਉਹੀ ਮਾਲ ਇਹ ਹੈ।
ਜੀ ਜੀ
ਇਹ ਡੱਬਾ ਛੇ ਸੌ ਦਾ ਡਬਲ ਚਾਰਜ ਦਾ, ਇਹ ਡੱਬਾ ਸਾਢੇ ਸੱਤ ਸੌ ਦਾ ਡਬਲ ਚਾਰਜ ਦਾ। ਫਰਕ ਕੀ ਆ?
ਹੂੰ
ਇਹਦੇ ਇਹਦਾ ਡੱਬਾ ਖਾਕੀ ਆ ਤੇ ਇਹਦੇ ਤੇ ਐਸ ਡੀ ਲਿਖਿਆ, ਦੇਖੋ ਧਿਆਨ ਨਾਲ।
ਜੀ।
ਜਿਵੇਂ ਭੱਠੇ ਦੇ ਵਿੱਚੋਂ ਅੱਬਲ ਦੋਮ ਤਿੜਕ ਨਿਕਲਦੀ ਆ, ਇਹ ਉਹੀ ਚੀਜ਼ ਆ।
ਜੀ,
ਇਹ ਸਮਝ ਲਓ ਵੀ ਦੋਮ ਵਾਲਾ ਮਾਲ ਆ। ਇਹ ਵੀ ਕਜਾਰੀਆ ਦਾ।
ਇਹ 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 ਵੀ ਕਜਾਰੀਆ ਇਹਨਾਂ ਦੇ,
ਆਹ ਦੇਖੋ ਲਿਖਿਆ ਹੋਇਆ ਕਜਾਰੀਆ।
ਕਜਾਰੀਆ ਹੀ ਦੱਸ ਕੇ ਦੇ ਰਹੀ ਆ ਵੀ ਆ ਸਾਡਾ ਦੋਮ ਮਾਲ ਆ।
ਹਾਂਜੀ ਹਾਂ, ਕਜਾਰੀਆ। ਦੇਖੋ ਜੀ, ਮਾਲ ਹੈ ਜਦੋਂ ਬਣਦਾ ਕਿਸੇ ਵੀ ਚੀਜ਼ ਦਾ ਸੌ ਪਰਸੈਂਟ ਰਿਜ਼ਲਟ ਤਾਂ ਹੁੰਦਾ ਨਹੀਂਗਾ, ਤੇ ਪਚੱਤਰ ਪਰਸੈਂਟ ਹੁੰਦਾ, ਪੱਚੀ ਪਰਸੈਂਟ ਜਿਹੜਾ ਨਿਕਲ ਜਾਂਦਾ ਵੇਸਟ, ਉਹ ਕੰਪਨੀ ਦੇ ਦਿੰਦੀ ਹੈ ਵੀ ਕੋਈ ਪ੍ਰੋਜੈਕਟਾਂ ਤੇ ਲਾ ਦਿਓ, ਫੈਕਟਰੀਆਂ 'ਚ ਲਾ ਦਿਓ, ਕਿਤੇ ਲਾ ਦਿਓ ਇਹਨੂੰ।
ਹੂੰ ਜੀ। ਹੂੰ
ਪਰ ਮੇਰਾ ਜਿਹੜਾ ਮਾਲ ਕਸਟਮਰ ਨੂੰ ਜਾਣਾ ਚਾਹੀਦਾ, ਉਹ ਪ੍ਰੀਮੀਅਮ ਕੁਆਲਿਟੀ ਦਾ ਜਾਣਾ ਚਾਹੀਦਾ।
ਹੂੰ ਹੂੰ ਹੂੰ
ਇਹ ਹੁਣ ਇਹ ਆ, ਆ ਦੇਖੋ ਇਹਦਾ ਕੀ ਆ, ਇਹਦਾ ਮੈਂ ਤੁਹਾਨੂੰ ਦਿਖਾਤਾ ਆ, ਪ੍ਰੀਮੀਅਮ ਇੱਥੇ ਲਿਖਿਆ ਹੁੰਦਾ ਹੈ ਨਾ, ਚਲੋ ਪਾੜ ਗਿਆ।
ਹੂੰ ਹੂੰ ਜੀ।
ਕੰਪਨੀ ਬਹੁਤ ਜਗ੍ਹਾ ਪ੍ਰੀਮੀਅਮ ਲਿਖਦੀ ਆ, ਵੀ ਲਿਖਿਆ ਦੇਖੋ
ਹੂੰ
ਪੀ ਆਰ ਐਮ।
ਜੀ।
ਪੀ ਆਰ ਐਮ ਮੇਰੇ ਗਡਾਊਨ ਦੇ ਵਿੱਚੋਂ ਮੇਰੀ ਗਾਰੰਟੀ ਹੈ। ਤੁਸੀਂ ਤਾਂ ਹੁਣ ਆਏ ਹੋਏ ਹੋ, ਤੁਹਾਨੂੰ ਤਾਂ ਚਲੋ ਮੈਂ ਮੈਨੂਪਲੇਟ ਕਰ ਦੂੰਗਾ ਵੀ ਤੁਸੀਂ ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਕੋਈ ਮਾਲ ਲਕੋ ਲੂੰਗਾ।
ਹੂੰ ਹੂੰ
ਮੇਰੇ ਕੋਈ ਕਸਟਮਰ ਆ ਕੇ ਮੇਰੀ ਦੁਕਾਨ ਚੋਂ ਆਹ ਡੱਬੇ ਤੋਂ ਬਿਨਾ
ਜੀ
ਕੋਈ ਹੋਰ ਡੱਬਾ ਸੈਕੰਡ ਕੁਆਲਿਟੀ ਦਾ ਕੱਢ ਦੇਵੇ, ਤਾਂ ਮੈਂ ਉਹਦਾ ਦੇਣਦਾਰ ਆ, ਉਹਨੂੰ ਇੱਕ ਕੋਠੀ ਦਾ ਮਾਲ ਫ੍ਰੀ ਦੇ ਦੂੰਗਾ।
ਅੱਛਾ, ਆ ਆ ਵੀ ਇੱਕ ਡੱਬਾ ਦ- ਦੇਖਣ ਨੂੰ ਰੱਖਿਆ
ਹਾਂ ਹਾਂ, ਇੱਕ ਡੱਬਾ ਹੀ ਪਿਆ ਅੱਜ ਦੀ ਡੇਟ। ਅੱਜ ਚਾਹੇ ਸਾਰਾ ਗਡਾਊਨ ਚੈੱਕ ਕਰ ਲਓ।
ਜੀ।
ਜੇ ਕਿਸੇ ਫੈਕਟਰੀ ਵਾਲੇ ਮੰਗਾਉਂਦੇ ਨੇ ਸਾਤੋਂ, ਉਹ ਫਿਰ ਜ਼ਰੂਰ ਮੰਗਾ ਕੇ ਦਿੰਦੇ ਆ, ਪਰ ਕਸਟਮਰ ਕੋਈ ਇਹ ਨਹੀਂ ਕਹਿ ਸਕਦਾ ਤੇਰੇ ਕੋਲ ਹਜ਼ਾਰ ਡੱਬਾ ਸੈਕੰਡ ਕੁਆਲਿਟੀ ਦਾ ਪਿਆ। ਮੇਰੇ ਕੋਲ ਮਾਲ ਸਾਰਾ ਪ੍ਰੀਮੀਅਮ ਦਾ ਹੋਊਗਾ। ਆ ਲਓ, ਇਹ ਇੱਥੇ ਵੀ ਲਿਖਿਆ ਹੋਇਆ
ਜੀ ਜੀ
ਪ੍ਰੀਮੀਅਮ ਕੁਆਲਿਟੀ, ਦੇਖੋ ਲਿਖਿਆ ਹੋਇਆ ਨਾ।
ਹੂੰ ਜੀ।
ਇਹਨੂੰ ਆਮ ਕਰਕੇ ਜਿਹੜੇ ਦੁਕਾਨਦਾਰ ਨੇ ਇੱਥੋਂ ਛਿੱਲ ਦਿੰਦੇ ਆ, ਮੈਂ ਨਹੀਂ ਕਹਿੰਦਾ।
ਜੀ।
ਆ ਦੇਖੋ, ਇਹ ਹੁਣ ਪ੍ਰੀਮੀਅਮ ਖਤਮ ਹੋ ਗਿਆ, ਇੱਥੇ ਸਟੈਂਡਰਡ ਲਿਖਿਆ ਹੁੰਦਾ।
ਜੀ
ਜੇ ਸਮਝ ਲਓ ਤੁਹਾਨੂੰ ਕਿਸੇ ਦੁਕਾਨਦਾਰ ਨੇ ਡੱਬੇ ਪਾੜ ਕੇ ਦੇਤੇ, ਤਾਂ ਇਹ ਸਮਝ ਲਓ ਤੁਹਾਡੇ ਘਰ ਸੈਕੰਡ ਕੁਆਲਿਟੀ ਦਾ ਮਾਲ ਗਿਆ।
ਹੂੰ ਹੂੰ
ਜੇ ਡੱਬੇ ਸਾਬਤੇ ਦੇਤੇ, ਆ ਲਓ, ਛੱਡ ਛੱਡ ਛੱਡ।
ਹੂੰ ਜੀ।
ਆ ਲਓ ਦੇਖੋ, ਹਰੇਕ ਡੱਬੇ ਦੇ ਉੱਤੇ ਕੰਪਨੀ ਡੇਟ ਪਾ ਕੇ ਭੇਜਦੀ ਹੈ, ਫੈਂਟੈਸੀ ਬਰਾਊਨ ਐਂਡਲੈਸ ਪ੍ਰੀਮੀਅਮ ਇੱਕੀ ਛੇ ਦੋ ਹਜ਼ਾਰ ਪੱਚੀ।
ਹੂੰ। ਜੀ। ਹੂੰ।
ਮਾਲ ਵੀ ਆਪਣੇ ਕੋਲ ਸਾਰੇ ਲਗਭਗ ਲੇਟੈਸਟ ਹੀ ਹੁੰਦੇ ਨੇ, ਇਹ ਨਹੀਂ ਹੈਗਾ ਵੀ ਦੋ ਹਜ਼ਾਰ ਤੇਈ ਦਾ ਮਾਲ ਪਿਆ।
ਜੀ। ਜੀ।
ਡੇਟ ਵਾਈਜ਼ ਮਾਲ ਮਿਲੂਗਾ, ਸੇਮ ਡੇਟ ਦਾ ਮਾਲ ਮਿਲੂਗਾ ਆਪਾਂ ਨੂੰ।
ਤੇ ਇਧਰਲੇ ਪਾਸੇ ਆਹ ਕੀ ਬਣਾ ਲਿਆ ਹੁਣ? ਮਾੜਾ ਜਿਹਾ ਸਾਨੂੰ ਬਣੇ ਬਾਰੇ ਵੀ ਦੱਸ ਦੇ।
ਜਿਹੜਾ ਆ ਹੈ ਦੇਖੋ ਜੀ, ਇਹ ਹੈਗਾ ਵੀਹ ਐਮ ਐਮ ਦੀ ਟਾਈਲ।
ਜੀ।
ਆਮ ਕਰਕੇ ਬੰਦਾ ਕਹਿੰਦਾ ਬਈ ਵੀ ਸਾਡੇ ਅਸੀਂ ਤਾਂ ਟਰਾਲੇ ਚੜਾਉਣੇ ਆ,
ਹੂੰ। ਆਹ ਦੇਖੀ ਪ੍ਰੀਤ, ਇੱਧਰ ਚੱਕੀ।
ਵੀ ਅਸੀਂ ਟਰਾਲੇ ਚੜਾਉਣੇ ਆ,
ਹੂੰ। ਜੀ।
ਵੀ ਸਾਨੂੰ ਜੇ ਬੰਦੇ ਦਾ ਬੇਸ ਵਧੀਆ ਬਣਿਆ ਹੋਇਆ, ਜੇ ਬੇਸ ਮਾੜਾ ਬਣਿਆ ਹੋਇਆ ਫਿਰ ਮੈਂ ਐਵੇਂ ਤੁਹਾਨੂੰ ਝੂਠ ਬੋਲੀ ਜਾਵਾਂ, ਫੇਰ ਨਹੀਂ ਇਹਨੇ ਕੁਝ ਕਰਨਾ।
ਹੂੰ।
ਜੇ ਆਪਣਾ ਬੇਸ ਵਧੀਆ ਬਣਿਆ ਹੋਇਆ ਫਿਰ ਵੀਹ ਐਮ ਐਮ ਦੀ ਟਾਇਲ ਆ, ਜਿਵੇਂ ਮਰਜ਼ੀ ਲਾ ਦਿਓ, ਸਾਰੀ ਉਮਰ ਦੀ ਗਾਰੰਟੀ ਆ।
ਹੂੰ। ਹੂੰ। ਹੂੰ।
ਤੇ ਹਾਂਜੀ, ਕਲਰ ਬਹੁਤ ਨੇ।
ਹੂੰ।
ਸ਼ੌਂਕੀ ਸਾਹਿਬ, ਇਹ ਦੇਖੋ, ਹੱਥ ਫੇਰ ਕੇ ਦੇਖੋ ਤੁਸੀਂ, ਚਾਹੇ ਕੋਈ ਨਿਆਣਾ ਕੋਈ ਸਿਆਣਾ, ਮੀਂਹ ਪੈਂਦੇ ਚ ਭੱਜਿਆ ਵੀ ਜਾਂਦਾ ਤਾਂ ਵੀ ਪੈਰ ਨਹੀਂ ਤਿਲਕ ਸਕਦਾ।
ਜੀ। ਹੂੰ। ਹਾਂ, ਆਹ ਦੇਖ ਲੈ ਪ੍ਰੀਤ, ਹੈਂ, ਆਹ ਦੇਖ।
ਹਾਂ, ਆਹ ਦੇਖੋ ਜਿਵੇਂ ਰੇਗ ਮਾਰ ਲੱਗਿਆ ਹੁੰਦਾ, ਤੁਸੀਂ ਮਹਿਸੂਸ ਕਰੋ, ਮੈਂ ਮੈਂ ਨਾ ਕਹੋ ਵੀ ਮੈਂ ਤਾਂ ਦੁਕਾਨਦਾਰ ਨੇ ਤਾਂ ਹੁਣ ਤੋਂ ਮਤਲਬ ਕਹਿਣਾ ਹੀ ਹੁੰਦਾ।
ਹੂੰ।
ਤੁਸੀਂ ਮਹਿਸੂਸ ਕਰੋ ਵੀ ਜੇ ਮੈਂ ਇਹਨੂੰ ਵਿਹੜੇ ਵਾਲੀ ਟਾਇਲ ਕਹਿਣਾ ਤਾਂ ਵਿਹੜੇ ਵਾਲੀ ਹੀ ਹੈਗੀ ਆ ਇਹ।
ਹੂੰ। ਹਾਂ, ਆਹ ਦੇਖ ਪ੍ਰੀਤ, ਇਹਦੇ ਇਹਦੀ ਮਟਾਈ ਦੇਖ।
ਕਲਰ ਬਹੁਤ ਨੇ।
ਹਾਂ, ਕਲਰ ਰੰਗ ਬਹੁਤ ਆ, ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਇਹਦੇ ਵਿੱਚ ਚੋਇਸ ਬਹੁਤ ਆ।
ਹਾਂਜੀ ਹਾਂ, ਚਲੋ ਆ ਆ ਗਈ ਜੀ ਬਾਰਾਂ ਐਮ ਐਮ।
ਆ ਆ ਆ ਵੀ।
ਇਹ ਬਾਰਾਂ ਐਮ ਐਮ ਹੈ, ਜਿਨ੍ਹਾਂ ਨੇ ਕਾਰ ਕੂਰ ਚੜਾਉਣੀ ਆ, ਫਾਰਚੂਨਰ ਗੱਡੀ ਤੱਕ, ਟਨ ਦੋ ਟਨ ਵਜਨ ਲੈ ਕੇ ਟਰਾਲੀ ਦਾ, ਉਹ ਇਹਦੇ ਤੇ ਚੜ ਜੂਗੀ।
ਜੀ। ਹੂੰ। ਹੂੰ।
ਆ ਆ ਵੀ ਸੋਲਾਂ, ਇਹ ਵੀ ਬਾਰਾਂ ਐਮ ਐਮ ਹੈ ਸਾਰੇ।
ਠੀਕ ਹੈ ਜੀ। ਜੀ।
ਡਿਜ਼ਾਈਨਿੰਗ ਬਹੁਤ ਆ।
ਜੀ।
ਮਾਲ ਸਾਰਾ ਪ੍ਰੀਮੀਅਮ ਦਾ ਹੋਊਗਾ, ਮੈਂ ਦੁਬਾਰਾ ਫੇਰ ਕਹਿਣਾ, ਮੇਰੀ ਗਾਰੰਟੀ ਆ ਇਹ।
ਇਧਰਲੇ ਪਾਸੇ ਆਹ।
ਇਹ ਸਾਰੇ ਵਿਹੜੇ ਵਾਲੇ ਨੇ ਜੀ।
ਜੀ।
ਆਹੀ ਦਿਖਾ,
ਜੀ।
ਆ ਦੇਖੋ, ਸਾਰੇ ਵਿਹੜੇ ਵਾਲੇ ਨੇ,
ਲਓ ਚੱਕੋ।
ਸਾਰਾ ਵਿਹੜੇ ਵਾਲਾ ਮਾਲ ਆ, ਜਿੰਨੇ ਮਰਜ਼ੀ ਡਿਜ਼ਾਈਨ, ਸਾਰੇ ਹਾਜ਼ਰ ਡਿਜ਼ਾਈਨ ਨੇ। ਕਿਉਂਕਿ ਸਾਹਿਬ ਜਿਵੇਂ ਬੰਦਾ ਨਾ ਕਹਿ ਦਿੰਦਾ, ਆਜੋ ਇੱਧਰ ਦਿਖਾਉਣਾ ਹੋਰ, ਜਿਵੇਂ ਬੰਦਾ ਕਹਿ ਦਿੰਦਾ ਵੀ ਸੌ ਡਿਜ਼ਾਈਨ ਲੱਗਿਆ ਹੋਇਆ, ਪੰਜਾਹ ਡਿਜ਼ਾਈਨ ਲੱਗੇ ਹੋਏ ਆ, ਮੇਰੇ ਕੋਲ ਕੁਦਰਤ ਤੋਂ ਡਰ ਕੇ ਕਹਿਣਾ ਪਚਾਸੀ ਪਰਸੈਂਟ ਮਾਲ ਜਿੰਨਾ ਵੀ ਲੱਗਿਆ ਹੋਇਆ ਕਜ਼ਾਰੀਆ ਕੰਪਨੀ ਦਾ ਹਾਜ਼ਰ ਹੋਊਗਾ।
ਜੀ। ਆਹ ਚੈੱਕ ਕਰੋ। ਜੀ। ਜੀ।
ਮੈਂ ਕਦੇ ਇਹ ਨਹੀਂ ਕਰਿਆ ਹੈਗਾ ਵੀ ਕਜ਼ਾਰੀਆ ਦੇ ਬੋਰਡ ਲਾ ਲਏ ਵੱਡੇ ਵੱਡੇ ਤੇ ਅੰਦਰ ਵਾੜ ਕੇ ਕਹਤਾ ਜੀ ਤੁਸੀਂ ਦੇਸੀ ਲੈ ਜਾਓ ਜਾਂ ਕੋਈ ਹੋਰ ਕੰਪਨੀ ਲੈ ਜਾਓ, ਇਹ ਕੰਪਨੀ ਕਜ਼ਾਰੀਆ ਵਰਗੀ ਉਹ ਆ, ਇਹਦਾ ਕਜ਼ਾਰੀਆ ਜਿੰਨਾ ਹੀ ਵੇਟ ਆ।
ਹੂੰ। ਜੀ। ਜੀ।
ਮੈਂ ਵੀ ਕੰਮ ਕਰਦਾ ਉਹਨਾਂ ਦਾ, ਮੈਂ ਕੰਮ ਕਰਦਾ ਕਿਉਂਕਿ ਹਰੇਕ ਬੰਦੇ ਨੇ ਬਸ, ਲੇਕਿਨ ਮੈਂ ਆਪਣਾ ਕੁਆਲਿਟੀ ਡਾਊਨ ਨਹੀਂ ਕੀਤੀ।
ਜੀ। ਜੀ।
ਜੇ ਮੈਂ ਕੋਈ ਕੰਪਨੀ ਵੇਚਦਾ ਨਾ, ਜਿਵੇਂ ਅਸੀਂ ਡੈਲਟਾ ਗਰੁੱਪ ਦਾ ਮਾਲ ਵੇਚਦੇ ਆ, ਉਹਨਾਂ ਦੇ ਵੀਹ ਫੈਕਟਰੀਆਂ ਨੇ, ਤਾਂ ਵਧੀਆ ਕੰਪਨੀ ਦੇ ਮਾਲ ਲਈਦਾ, ਜਿਹੜੇ ਇੰਟਰਨੈਸ਼ਨਲ ਸਟੈਂਡਰਡ ਜਿਹੜੇ ਐਕਸਪੋਰਟ ਕਰਦੀਆਂ ਨੇ।
ਜੀ। ਦਿਖਾਓਗੇ?
ਹਾਂਜੀ ਹਾਂ, ਆਜੋ।
ਜੀ। ਆ ਜੋ ਵੀ ਦਿਖਾ ਗਏ, ਪੂਰਾ ਬਜਟ ਚ ਹੋਊਗਾ ਉਹ।
ਹਾਂਜੀ ਹਾਂ, ਇਹ ਬਜਟ ਦੇ ਵਿੱਚ ਆ ਗਿਆ ਜੀ ਮਾਲ ਤੁਹਾਡੇ।
ਜੀ। ਜੀ। ਜੀ।
ਆਮ ਦੇਖੋ ਪੈਂਤੀ ਰੁਪਏ ਕਹਿੰਦੇ ਆ, ਬੱਤੀ ਤੇਤੀ ਰੁਪਏ ਸਾਰੀ ਐਡ ਆ ਰਹੀ ਆ।
ਜੀ।
ਅਸੀਂ ਡੱਬਾ ਸਿਰਫ ਸਤਾਈ ਕਿਲੋ ਵਾਲਾ ਲਿਆਂਦਾ, ਚੌਵੀ ਕਿਲੋ ਵਾਲਾ ਇਹ 'ਚ ਵੀ ਮੈਂ ਡੱਬਾ ਨਹੀਂ ਲਿਆਂਦਾ, ਚਾਹੇ ਮੈਂ ਬੱਤੀ ਰੁਪਏ ਦਿੰਦਾ, ਮੈਂ ਆਪਣੇ ਮਾਰਜਨ ਚੋਂ ਕੱਟ ਆਫ ਕਰਿਆ ਇਹਨੂੰ।
ਜੀ। ਜੀ।
ਮੈਂ ਕਸਟਮਰ ਦਾ ਬਸ ਕੰਪਰੋਮਾਈਜ਼ ਕਰ ਲਿਆ।
ਜੀ।
ਜਿਹੜਾ ਤੀਹ ਰੁਪਏ ਵਾਲਾ ਮਾਲ ਆ ਉਹ ਵਨ ਟਾਈਮ ਆਉਂਦਾ, ਇੱਕ ਵਾਰੀ ਆਉਂਦਾ, ਮੁੜ ਕੇ ਆਉਂਦਾ ਨਹੀਂ। ਇਹ ਬੱਤੀ ਰੁਪਏ ਵਾਲਾ ਮਾਲ ਆ, ਸਦਾ ਮਿਲੂਗਾ, ਕੋਈ ਵਨ ਟਾਈਮ ਨਹੀਂ, ਜਿੰਨਾ ਮਰਜ਼ੀ ਮਾਲ ਹੈ, ਜੋ ਖੁੱਲਾ ਮਾਲ ਪਿਆ।
ਜੀ ਜੀ। ਇਹ ਇਹਦੇ 'ਚ ਸਿਰਫ ਇੱਕ ਕਿਲੋ ਹੀ ਭਾਰ ਘਟਾਇਆ।
ਇੱਕ ਕਿਲੋ ਭਾਰ ਘਟਾਇਆ ਕਜ਼ਾਰੀਆ ਨਾਲੋਂ, ਪਰ ਮੈਂ ਕਜ਼ਾਰੀਆ ਦੇ ਸਟੈਂਡਰਡ ਦਾ ਮਾਲ ਵੀ ਲਿਆਂਦਾ, ਇਹ ਨਹੀਂ ਕਹਿੰਦਾ ਵੀ ਕਜ਼ਾਰੀਆ ਵਰਗਾ।
ਹੂੰ
ਆਹ ਅਠਾਈ ਕਿਲੋ ਦਾ ਡੱਬਾ ਇੰਟਰਨੈਸ਼ਨਲ ਸਟੈਂਡਰਡ ਦਾ ਡੱਬਾ, ਜਿਹਦੀ ਮੈਂ ਗੱਲ ਕਰੀ ਸੀ ਵੀ ਜਿਹੜਾ ਡੈਲਟਾ ਗਰੁੱਪ ਆ, ਉਹ ਦੇਖੋ ਆ ਪਿਆ ਡੱਬਾ ਜੀਓਗ੍ਰੈਸ ਦਾ।
ਜੀ। ਜੀ ਜੀ। ਜੀ।
ਆ ਜੀ ਜੀਓਗ੍ਰੈਸ ਦਾ ਡੈਲਟਾ ਗਰੁੱਪ ਦਾ ਮਾਲ ਆ।
ਜੀ
ਇਹਦੀ ਤੁਹਾਨੂੰ ਐਵੇਂ ਤਾਂ ਨਹੀਂ ਪਤਾ ਲੱਗਣਾ ਹੈਗਾ। ਦੇਖੋ ਸ਼ੌਂਕੀ ਸਾਹਿਬ, ਤੁਸੀਂ ਜਦੋਂ ਉੱਪਰੋਂ ਇਹਨੂੰ ਚੈੱਕ ਕਰੋਗੇ ਮਟਾਈ ਦੋਨਾਂ ਦੀ, ਕਿਲੋ ਦਾ ਵੀ ਫਰਕ ਪਤਾ ਲੱਗੂਗਾ ਜੇ ਬੰਦੇ ਦੀ ਅੱਖ ਵਧੀਆ।
ਜੀ। ਜੀ। ਹੂੰ ਮਿਸਤਰੀਆਂ ਵਾਲੀ ਅੱਖ।
ਦੇਖੋ, ਹਾਂ ਮਿਸਤਰੀ, ਆਹ ਦੇਖੋ, ਲੱਗਦਾ ਪਤਾ?
ਹੂੰ
ਸਿਰਫ ਇੱਕ ਕਿਲੋ ਦਾ ਫਰਕ ਆ, ਪੰਜ ਰੁਪਏ ਫੁੱਟ ਦਾ ਫਰਕ ਆ ਦੋਨਾਂ ਦਾ।
ਲੈ।
ਆ ਇੱਕ ਆ ਸਤਾਈ ਕਿਲੋ ਦਾ, ਜੇ ਹੁਣ ਚੌਵੀ ਕਿਲੋ ਦਾ ਮਾਲ ਕੋਈ ਤੁਹਾਨੂੰ ਇਕੱਤੀ ਬੱਤੀ ਰੁਪਏ ਦਿੰਦਾ, ਮੈਂ ਤਾਂ ਸਤਾਈ ਕਿਲੋ ਦਾ ਡੱਬਾ ਦਿੰਦਾ।
ਹੂੰ
ਮੇਰਾ ਤਾਂ ਸੈਂਤੀ ਅਠੱਤੀ ਵਾਲਾ ਹੋਣਾ ਚਾਹੀਦਾ ਫਿਰ ਇਹ।
ਹੂੰ
ਜਿੰਨਾ ਵੀ ਮਾਰਕੀਟ ਹੁਣ ਮੰਨ ਲਓ ਆਹ ਬਾਥਰੂਮ ਨੇ, ਬਾਥਰੂਮ ਕਹਿੰਦਾ ਤਾਂ ਬੰਦਾ ਵੀ ਇਹ ਮੈਂ ਪੰਜ ਹਜ਼ਾਰ ਦਾ ਤਿਆਰ ਹੋ ਗਿਆ ਜੀ, ਸਾਡਾ ਚਾਰ ਹਜ਼ਾਰ ਦਾ ਤਿਆਰ ਹੋ ਗਿਆ।
ਹੂੰ ਜੀ।
ਮੈਂ ਦੁਬਾਰਾ ਫੇਰ ਕਹਿੰਦਾ ਵੀ ਜਿਹੜਾ ਆਹ ਬਾਥਰੂਮ ਲੱਗਿਆ ਹੋਇਆ ਸਾਡਾ, ਮੈਂ ਇਹਦੀ ਗੱਲ ਕਰਦਾ, ਇਹ ਬੱਤੀ ਸੌ ਚ ਤਿਆਰ ਹੋਇਆ ਹੋਇਆ
ਜੀ। ਇੰਨਾ ਗੱਲ ਸਕੁਅਰ ਫੁੱਟ ਦੀ ਹੈ
ਇੰਨਾ ਬਾਥਰੂਮ। ਸਕੁਅਰ ਫੁੱਟ ਦੀ ਆ, ਜਿੰਨੇ ਤੁਸੀਂ ਸਕੁਅਰ ਫੁੱਟ ਵਧਾਓਗੇ ਉਨਾ ਮਾਲ ਵੱਧ ਜਾਣਾ। ਮਾਲ ਬੱਤੀ ਰੁਪਏ ਫੁੱਟੇ ਆ, ਚਾਹੇ ਲਾਈਟ ਲੈ ਲਓ ਚਾਹੇ ਡਾਰਕ ਲੈ ਲਓ। ਆਹ ਦੇਖੋ, ਚਾਹੇ ਲਾਈਟ ਲੈ ਲਓ ਚਾਹੇ ਡਾਰਕ ਲੈ ਲਓ, ਰੇਟ ਬੱਤੀ ਰੁਪਏ ਫੁੱਟੇ ਆ, ਇਹ ਬੱਤੀ ਸੌ ਰੁਪਏ ਦਾ। ਜੇ ਤਾਂ ਡਬਲ ਹੋ ਜਾਊਗਾ ਚੌਂਹਠ ਸੌ ਦਾ ਹੋ ਜਾਊਗਾ।
ਜੀ।
ਇਹਦਾ ਆਪਣਾ ਜਿੰਨ ਜਿਹੋ ਜਿਹਾ ਆਪਾਂ ਨੇ ਆ ਦੇਖੋ ਬਾਥਰੂਮ ਉਹੀ ਚੀਜ਼ ਹੈ।
ਆ ਲੱਗਿਆ ਹੋਇਆ ਐਂਡਲੈਸ ਲੱਗਿਆ।
ਆ ਦੇਖੋ ਰਿਹਾ ਐਂਡਲੈਸ ਆ, ਇਹੀ ਰੇਟ ਇੱਕੋ ਹੀ ਆ, ਚਾਹੇ ਲਾਈਟ ਲੈ ਲਓ ਚਾਹੇ ਡਾਰਕ ਲੈ ਲਓ ਚਾਹੇ ਡਿਜ਼ਾਈਨ ਵਾਲਾ ਲੈ ਲਓ।
ਹੂੰ
ਹਾਂ ਸੁਪਰ ਸਪੈਸ਼ਲ ਆਈਟਮ ਆ ਨੇ, ਜਿਵੇਂ ਆ ਬਲੈਕ ਆ, ਇਹਦਾ ਜ਼ਰੂਰ ਮਹਿੰਗਾ ਦਸ ਰੁਪਏ ਫੁੱਟ ਪੰਦਰਾਂ ਰੁਪਏ ਫੁੱਟ ਮਾਲ।
ਜੀ। ਅੱਛਾ
ਬਾਕੀ ਆ ਸੇਮ ਰੇਟ ਹੈ ਬੱਤੀ ਰੁਪਏ ਫੁੱਟ। ਜੇ ਮੰਨ ਲਓ ਆਪਾਂ ਨੇ ਇਹੋ ਜਿਹੀ ਟੌਰ ਬਣਾਉਣੀ ਆ, ਦੋ ਡੱਬੇ ਲੱਗਣੇ ਆ, ਸਾਰੇ ਬਾਥਰੂਮ ਚਾਰ ਸੌ ਰੁਪਏ ਮਹਿੰਗਾ ਪੈਣਾ,
ਜੀ ਜੀ। ਹਾਂ, ਤੇ ਚਾਰ ਸੌ ਹੀ ਹੋਰ ਪੈਣਾ।
ਚਾਰ ਸੌ ਰੁਪਏ ਹੋਰ ਪੈਣਾ ਬਸ। ਜੇ ਬੱਤੀ ਸੌ ਦਾ ਬਣਦਾ ਤਾਂ ਛੱਤੀ ਸੌ ਦਾ ਬਣ ਜੂ।
ਹੂੰ ਉਹ ਜਿਹੜੇ ਤੁਹਾਨੂੰ ਕੈਮਰੇ ਤੇ ਚੱਲਦੇ ਦਿਖਦੇ ਆ ਨਾ, ਇਹ ਸਾਰੇ ਕਜਾਰੀਆ ਦੇ ਬਾਥਰੂਮ ਲੱਗੇ ਹੋਏ ਆ, ਗਗਨਦੀਪ ਬਾਈ ਹੁਣਾਂ ਨੇ ਲਾ ਕੇ ਦਿਖਾਏ ਹੋਏ ਆ। ਪਰ ਮੇਰਾ ਇਰਾਦਾ ਹੈ ਵੀ ਤੁਸੀਂ ਦੋ ਕੁ ਬਾਥਰੂਮ ਉਹ ਜੇ ਦੇਖੋ ਵੀ ਜਿਹੜੇ ਬਿਲਕੁਲ ਹੀ ਸਪੈਸ਼ਲ ਆ, ਸੁਪਰ ਸਪੈਸ਼ਲ।
ਸਪੈਸ਼ਲ ਇਦਾਂ ਜੀ, ਜਦੋਂ ਇੱਥੇ ਸਾਡੇ ਨਾ ਪਿੰਡਾਂ ਵਾਲੇ ਪਿੰਡਾਂ ਵਾਲੇ ਕਹੂੰਗਾ ਕਿਉਂਕਿ ਅਸੀਂ ਅਸੀਂ ਸਾਰੇ ਦਿਹਾਤੀ ਏਰੀਏ ਚੋਂ ਸੰਬੰਧ ਰੱਖਦੇ ਹਾਂ।
ਜੀ ਜੀ।
ਜੇ ਇਹੋ ਜਿਹਾ ਬਾਥਰੂਮ ਕੋਈ ਵੀ ਆਰਕੀਟੈਕਟ ਬਣਾਉਂਦਾ ਨਾ, ਉਹ ਇਹਨੂੰ ਆਪਣੇ ਆਮ ਬੰਦੇ ਤੋਂ ਪੰਜ ਹਜ਼ਾਰ ਰੁਪਏ ਲੈਂਦਾ ਇੰਨੀ ਟੌਰ ਕੱਢਣ ਦਾ, ਵੀ ਤੁਹਾਡੀ ਆਹ ਕੰਧ ਤੇ ਆਹ ਲੱਗੂਗਾ, ਆਹ ਕੰਧ ਤੇ ਆਹ ਲੱਗੂਗਾ।
ਜੀ ਜੀ।
ਮੈਂ ਸਾਰੇ ਬਾਥਰੂਮ ਤਾਂ ਨਹੀਂ ਦਿਖਾਉਣੇ, ਵੀਡੀਓ ਲੰਬੀ ਹੋ ਜਾਊਗੀ।
ਹੂੰ
ਮੈਂ ਤੁਹਾਨੂੰ ਇਹ ਬਾਥਰੂਮ ਬਾਰੇ ਦੱਸਦਾ, ਜਿਵੇਂ ਹੁਣ ਤੁਹਾਡੀ ਟੂਟੀਆਂ ਵਾਲੀ ਕੰਧ ਹੈ, ਸਾਡੇ ਪਿੰਡਾਂ ਦੇ ਵਿੱਚ ਵੀ ਰਿਵਾਜ ਆ ਗਿਆ ਵੀ ਜਿਹੜਾ ਸ਼ੀਸ਼ਾ ਲੱਗਦਾ ਹੈ, ਸ਼ੀਸ਼ੇ ਦੇ ਅੰਦਰ ਕੋਈ ਸਪੈਸ਼ਲ ਚੀਜ਼ ਲੱਗੀ ਹੋਵੇ।
ਜੀ। ਜੀ।
ਸ਼ੀਸ਼ਾ ਹੁੰਦਾ ਨਾ ਬਾਥਿੰਗ ਏਰੀਆ, ਬਾਥਿੰਗ ਏਰੀਆ ਦੇ ਵਿੱਚੋਂ ਅਸੀਂ ਉਰੇ ਆਪ ਆਈਡੀਆ ਦਿੰਦੇ ਆ, ਕਿਸੇ ਕਿਸੇ ਤੋਂ ਡਿਜ਼ਾਈਨ ਕਰਾਉਣ ਦੀ ਲੋੜ ਨਹੀਂ।
ਹਾਂਜੀ। ਜੀ।
ਵਾਸ਼ਿੰਗ ਏਰੀਆ 'ਚ ਆਪਾਂ ਨੇ ਆਹ ਲਾ ਦੇਣਾ, ਬਾਕੀ ਤੇ ਬਿਲਕੁਲ ਆ ਸਿੰਪਲ ਲਾ ਦੇਣਾ, ਫਲੋਰ ਆ ਲਾ ਦੇਣਾ।
ਜੀ।
ਇਹ ਸਾਰੇ ਜਿੰਨੇ ਵੀ ਵਾਸ਼ਰੂਮ ਮੇਰੇ ਲੱਗੇ ਹੋਏ ਨੇ, ਸਾਰੇ ਤੁਹਾਨੂੰ ਫ੍ਰੀ ਆਫ ਕਾਸਟ ਆਰਕੀਟੈਕਟਾਂ ਨੇ ਬਣਾ ਕੇ ਦਿੱਤੇ ਹੋਏ ਨੇ। ਜਿਹੜੇ ਮੇਰੇ ਮਿੱਤਰ ਪ੍ਰੇਮੀ ਆਰਕੀਟੈਕਟ ਨੇ, ਉਹਨਾਂ ਤੋਂ ਡਿਜ਼ਾਈਨ ਕਰਾਏ ਹੋਏ ਨੇ।
ਜੀ।
ਉਹ ਕਹਿੰਦੇ ਵੀ ਆਮ ਆਦਮੀ ਵੀ ਵਧੀਆ ਬਾਥਰੂਮ ਬਣਾ ਸਕਦਾ, ਪੰਜ ਹਜ਼ਾਰ ਰੁਪਿਆ ਉਹਨੂੰ ਬਣਾਉਣ ਦਾ ਨਾ ਦੇਵੇ, ਸਾਡੇ ਬਾਥਰੂਮ ਦੇਖ ਲਵੇ ਤੇ ਆਪਣੇ ਘਰ ਜਾ ਕੇ ਫਿੱਟ ਕਰ ਦੇਵੇ।
ਕਾਪੀ ਪੇਸਟ ਕਰ
ਕਾਪੀ ਪੇਸਟ ਕਰ ਦੋ, ਕਿਸੇ ਨੂੰ ਵੀ ਪੈਸਾ ਦੇਣ ਦੀ ਲੋੜ ਨਹੀਂ ਹੈਗੀ। ਆ ਸਾਰੇ ਡਿਜ਼ਾਈਨ ਕੀਤੇ ਹੋਏ ਨੇ, ਅਲੱਗ-ਅਲੱਗ ਰੰਗਾਂ 'ਚ ਕਰੇ ਹੋਏ ਨੇ, ਅਲੱਗ-ਅਲੱਗ ਡਿਜ਼ਾਈਨ 'ਚ ਕਰੇ ਹੋਏ ਨੇ।
ਹੂੰ।
ਫਲੋ
ਤੇ ਆ ਆ ਥੋੜਾ ਜਿਹਾ ਐਲੀਵੇਸ਼ਨ ਤੇ ਵੀ ਮਾੜੀ ਜੀ ਗੱਲਬਾਤ ਕਰ ਲਈਏ, ਐਲੀਵੇਸ਼ਨ।
ਹਾਂਜੀ, ਐਲੀਵੇਸ਼ਨ ਤੇ ਹੁਣ ਜਦੋਂ ਨਾ ਆ ਜਿਵੇਂ ਆ ਐਲੀਵੇਸ਼ਨ ਹੈ ਸਰਦਾਰ ਜੀ, ਦੇਖੋ ਮਾੜਾ ਜਿਹਾ, ਇਹ ਐਲੀਵੇਸ਼ਨ ਹੈ।
ਜੀ। ਜੀ।
ਐਲੀਵੇਸ਼ਨ ਇਦਾਂ ਦਾ ਪੱਥਰ ਆਉਂਦਾ, ਸਵਾ ਸੌ ਰੁਪਏ ਫੁੱਟ ਆ।
ਜੀ।
ਹੁਣ ਆਪਣਾ ਕੋਈ ਕਈ ਵਾਰੀ ਬੰਦਿਆਂ ਆਪਣੇ ਬਜਟ ਵੀ ਦੇਖਣਾ, ਕਿਤੇ ਨੇਰਾ ਪੂਰਾ ਪੈਸਾ ਹੀ ਨਹੀਂ ਹੁੰਦਾ ਹਨਾ, ਬਜਟ ਦੇ ਹਿਸਾਬ ਨਾਲ ਜਾਂ ਬੰਦਿਆਂ ਨੇ ਲਾਉਣਾ ਹੈ ਤਾਂ ਇਹ ਪੰਤਾਲੀ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦੀਆਂ ਨੇ।
ਹੂੰ। ਹੂੰ। ਹੂੰ।
ਸਾਰੀਆਂ ਕਜ਼ਾਰੀਆ ਏ, ਬਾਰ-ਬਾਰ ਮੈਂ ਕਹਿੰਦਾ, ਤੇ ਸਾਰਾ ਮਾਲ ਪ੍ਰੀਮੀਅਮ ਦਾ।
ਲੈ।
ਇਹਦੇ ਵਿੱਚ ਵੀ ਜਿਹੜਾ ਮਾਲ ਹੈ, ਕੱਲੇ ਕੱਲੇ ਡੱਬੇ ਦੇ ਉੱਤੇ ਪ੍ਰੀਮੀਅਮ ਦੀ ਸਟੈਂਪ ਲੱਗੀ ਹੋਊਗੀ, ਕਿਸੇ ਤੇ ਵੀ ਸਟੈਂਡਰਡ ਨਹੀਂ ਹੋਊਗਾ, ਇਹ ਮੇਰੀ ਗਾਰੰਟੀ ਹੈ।
ਜੀ। ਲੈ, ਨਾਲੇ ਕਜਾਰੀਆ ਚ ਮਨ
ਆ ਲਓ, ਨਾਲੇ ਕਜਾਰ ਪੱਥਰ ਦਾ ਹੀ ਹੈ ਜੀ, ਸਮਝ ਲਓ ਪੱਥਰ ਲੱਗ ਗਿਆ ਤੁਹਾਡੇ। ਕੋਈ ਪੰਦਰਾਂ
ਪੰਤਾਲੀ। ਓਏ ਹੋਏ ਹੋਏ, ਆ ਆ ਕਾਹਤੋਂ ਪਿਛਲੇ ਪਾਸੇ ਲਾਇਆ? ਆ ਕਾਹਤੋਂ ਲਾਇਆ ਪਿਛਲੇ ਪਾਸੇ? ਲੈ।
ਪੰਦਰਾਂ ਮਤਲਬ ਵੀ ਆਪਾਂ ਜੇ ਕਹੀਏ ਵੀ ਡੇਢ ਸੌ ਰੁਪਏ ਫੁੱਟ ਲਾਉਣ ਨਾਲੋਂ ਇਹ ਪੰਤਾਲੀ ਤੋਂ ਪੰਜਾਹ ਦੀ ਰੇਂਜ ਹੈ, ਇਹ ਪੈਂਹਠ ਰੁਪਏ ਵਾਲੀ ਰੇਂਜ ਹੈ।
ਹੂੰ। ਹੂੰ। ਜੀ।
ਕਿਸੇ ਨੇ ਵੁੱਡ ਕਲਰ ਲਾਉਣਾ, ਆਪਣੇ ਵੁੱਡ ਕਲਰ ਸਾਰੇ ਪਏ ਨੇ।
ਜੀ। ਜੀ।
ਇਹ ਨਹੀਂ ਹੈਗਾ ਤੁਸੀਂ, ਮੈਂ Shonki ਸਾਹਿਬ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਕਿਸੇ ਵੀ ਸ਼ੋਰੂਮ 'ਚ ਚਲੇ ਜਾਓ, ਤੁਸੀਂ ਐਂ ਜਾ ਕੇ ਹੱਥ ਲਾਤਾ, ਉਹ ਕਹਿੰਦੇ ਆਰਡਰ ਤੇ ਆਊਗਾ।
ਹੂੰ।
ਮੇਰਾ ਹੈਗਾ ਦਿਹਾਤੀ ਕੰਮ, ਮੇਰੇ ਸਾਰੇ ਪ੍ਰੇਮੀ ਮਿਲਣੇ ਵਾਲੇ ਨੇ। ਤੁਸੀਂ ਆਹ ਡਿਜ਼ਾਈਨ ਤੇ ਹੱਥ ਲਾਇਆ, ਹਾਜ਼ਰ ਹੈ, ਆਹ ਡਿਜ਼ਾਈਨ ਤੇ ਹੱਥ ਲਾਇਆ, ਹਾਜ਼ਰ ਹੈ।
ਜੀ।
ਜਿਹੜੇ ਤੁਹਾਨੂੰ ਅੱਖਾਂ ਨੂੰ ਵਧੀਆ ਲੱਗਣਗੇ ਉਹ ਸਾਰੇ ਡਿਜ਼ਾਈਨ ਮੇਰੇ ਅੰਦਰ ਪਏ ਨੇ, ਉਹਨਾਂ ਨੂੰ ਮੈਂ ਜਿਸ ਟਾਈਮ ਮਰਜ਼ੀ ਤੁਸੀਂ ਮੈਨੂੰ ਹਾਕ ਮਾਰੋ, ਮੈਂ ਦੇ ਸਕਦਾ।
ਜੀ। ਹੂੰ।
ਆ ਲਓ,
ਆ ਥ੍ਰੀ ਡੀ ਆ ਪ੍ਰੀਤ।
ਵੈਸੇ ਤਾਂ ਪਚਾਸੀ ਪਰਸੈਂਟ ਡਿਜ਼ਾਈਨ ਹੀ ਰੱਖ ਹੁੰਦੇ ਆ ਹਾਜ਼ਰ, ਤਾਂ ਫਿਰ ਵੀ ਕੋਸ਼ਿਸ਼ ਕਰੀਦੀ ਹੈ ਵੀ ਕੋਈ ਕਸਟਮਰ ਨਾ ਮੁੜੇ ਤੇ ਕਿਸੇ ਨੂੰ ਮਿਸਗਾਈਡ ਨਾ ਕੀਤਾ ਜਾਵੇ।
ਹੂੰ। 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 ਇਹ ਗਲੌਸ ਕਿੰਨੀ?
ਇਹ ਗਲੋਸੀ ਵਾਲੀ ਹੈ ਜੀ। ਕਈ ਬੰਦੇ ਕਹਿੰਦੇ ਨੇ ਵੀ ਸਾਡੀ ਨਾ ਗਰਦ ਪੈ ਗਈ ਇਹਨਾਂ ਚੀਜ਼ਾਂ ਤੇ। ਦੇਖੋ ਹਰੇਕ ਚੀਜ਼ ਦਾ ਡੀਮੈਰਿਟ ਹੁੰਦਾ। ਇਹ ਤੁਹਾਨੂੰ ਜਦੋਂ ਦੇਖਣ ਨੂੰ ਵਧੀਆ ਲੱਗਦੀ, ਮਾੜੀ ਮੋਟੀ ਗਰਦ ਵੀ ਬਣ ਵੜ ਸਕਦੀ ਹੈ ਹਨਾ। ਇਹਦੇ ਵਿੱਚ ਕੁਛ ਨਹੀਂ, ਸਾਫ਼ ਆ, ਇਹਦੇ ਮੱਖੀ ਵੀ ਤਿਲਕ ਜੂਗੀ, ਸਮਝ ਗਏ ਮੇਰੀ ਗੱਲ?
ਹੂੰ। ਹੂੰ।
ਤੇ ਆ ਦੇਖੋ, ਆਹ ਬਿਲਕੁਲ ਮਤਲਬ ਟਾਹਲੀ ਦਾ ਰੰਗ ਆ, ਫਲੋਰ ਤੇ ਲਾ ਲਓ ਚਾਹੇ ਕੰਧ ਨੂੰ ਲਾ ਲਓ।
ਹੂੰ। ਜਦੋਂ ਆਪਾਂ ਗੱਲ ਸ਼ੁਰੂ ਵੀ ਕੀਤੀ ਸੀ, ਆਪਾਂ ਇੱਕ ਫੁੱਲ ਬੋਡੀ ਦੀ ਜਾਂ ਡਬਲ ਚਾਰਜ ਦੀ ਤੁਸੀਂ ਬਾਹਲੀ ਮਤਲਬ ਤਾਰੀਫ ਕਰਦੇ ਆ, ਅਸਲ ਦੇ ਵਿੱਚ ਇਹਦੇ ਚ ਫਰਕ ਹੁੰਦਾ ਹੈ ਗਰਾਊਂਡ ਲੈਵਲ ਤੇ?
ਹਾਂ ਹਾਂਜੀ ਹਾਂ, ਦੇਖੋ ਗੱਲ ਸੁਣੋ ਮੇਰੀ, ਜਦੋਂ ਵੀ ਪਹਿਲਾਂ ਤਾਂ ਤੁਹਾਨੂੰ ਮੈਂ ਕਿਹਾ ਵੀ ਜਦੋਂ ਆਪਣੇ ਟਾਇਲ ਲੈਣੀ ਹੈ ਵਿਟਰੀਫਾਈਡ ਹੀ ਹੋਣੀ ਚਾਹੀਦੀ ਹੈ, ਡੱਬੇ ਤੇ ਵਿਟਰੀਫਾਈਡ ਲਿਖਿਆ ਹੋਣਾ ਚਾਹੀਦਾ।
ਹਾਂ ਜੀ।
ਉਹ ਤਾਂ ਗੱਲ ਹੋ ਗਈ ਨਾ ਕਲੀਅਰ, ਫਸਟ ਸੈਕੰਡ ਥਰਡ ਦੀ ਵੀ ਗੱਲ ਕਲੀਅਰ ਹੋ ਗਈ।
ਜੀ।
ਹੁਣ ਗੱਲ ਇਹ ਰਹਿ ਗਈ ਵੀ ਜਦੋਂ ਗਾਹਕ ਜਾਂਦਾ, ਬੰਦਾ ਕਹਿੰਦਾ ਵੀ ਮੈਨੂੰ ਲਾਈਫ ਟਾਈਮ ਵਾਲੀ ਚਾਹੀਦੀ ਆ, ਵੀ ਵੱਧ ਲਾਈਫ ਕਿਵੇਂ ਹੋਊਗੀ।
ਹੂੰ।
ਹੁਣ ਮੈਂ ਇਹਦੇ 'ਚ ਕੁਝ ਨਹੀਂ ਕਹਿਣਾ, ਜਿੰਨੀ ਮੈਨੂੰ ਨੌਲੇਜ ਹੈ ਮੈਂ ਤੁਹਾਨੂੰ ਹੁਣ ਦੱਸ ਦੇਣੀ ਹੈ।
ਜੀ
ਸਾਰਿਆਂ ਨੂੰ, ਆਪਣੇ ਜਿੰਨੇ ਵੀ ਹੈਗੇ ਨੇ ਸਰੋਤੇ, ਉਹਨਾਂ ਨੂੰ ਵੀ ਦੱਸ ਦਿੰਦਾ।
ਜੀ।
ਯਾਨੀ ਕਿ ਮੈਂ ਆਪਣੀ ਨੌਲੇਜ ਕੁਝ ਨਹੀਂ ਲੁਕੋ ਕੇ ਰੱਖਿਆ। ਜੋ ਕੰਪਨੀ ਜਿਵੇਂ ਤੈਅ ਕਰਦੀਆਂ ਨੇ ਡਿਊਰੇਬਿਲਟੀ, ਉਹ ਡਿਊਰੇਬਿਲਟੀ ਹੈ ਵੀ ਆਹ ਤੁਸੀਂ ਆਪ ਨੌਲੇਜ ਹੈ ਤੁਹਾਨੂੰ ਵੀ ਆਹ ਉੱਪਰਲੇ ਪਾਸੇ ਤੁਹਾਨੂੰ ਕਲਰ ਦਿਖ ਰਿਹਾ, ਸਭ ਦਾ ਹੀ ਇਹੋ ਜਿਹਾ ਹੁੰਦਾ।
ਹੂੰ ਹਾਂਜੀ, ਇਹ ਸਭ ਦਾ ਇਹੋ ਜਿਹਾ ਹੀ ਹੁੰਦਾ।
ਪਰ ਜੇ ਇਹ ਕਲਰ ਇੰਨਾ ਮੋਟਾ ਲੱਗਿਆ ਹੋਵੇ, ਜਨਰਲੀ ਉਹਦੀ ਜਿਹੜੀ ਹੈਗੀ ਆ ਡਿਊਰੇਬਿਲਟੀ ਵੱਧ ਹੋਊਗੀ ਕਿ ਨਹੀਂ ਹੋਊਗੀ?
ਹੂੰ ਹਾਂ, ਵੀ ਉਹ ਘਸੂਗਾ ਨਹੀਂ ਕਲਰ।
ਘਸੂਗਾ ਨਹੀਂ। ਹਾਂ, ਹੁਣ ਆ ਸਿੰਗਲ ਚਾਰਜ ਆ, ਦੇਖੋ ਆਜੋ, ਆ ਸਿੰਗਲ ਚਾਰਜ ਆ, ਜੀਬੀਟੀ ਬਾਡੀ ਆ, ਵਿਟਰੀਫਾਈਡ ਆ।
ਹਾਂ।
ਮੇਰੇ ਕੋਲ ਇਹਦੀ ਵੀ ਏਜੰਸੀ ਹੈ, ਇਹ ਨਹੀਂ ਹੈਗਾ ਵੀ ਮੈਂ ਵੇਚਦਾ ਨਹੀਂ।
ਹੂੰ
ਤੁਸੀਂ ਇਹਦੀ ਪਰਤ ਦੇਖ ਲਓ ਕਿੰਨੀ ਕੁ ਹੈ, ਨੌ ਜਿੰਨੀ ਕੁ ਹੈ।
ਹੂੰ
ਇਹਦੀ ਡਿਊਰੇਬਿਲਟੀ ਦਾ ਵੀ ਉਨਾ ਹੀ ਫਰਕ ਹੈ। ਇਹ ਜਿਹੜੀ ਜਿਹੜੀ ਡਬਲ ਚਾਰਜ ਟਾਈਲ ਆ, ਇਹ ਤੋਂ ਬਾਅਦ ਆ ਜਾਂਦੇ ਫੁੱਲ ਬਾਡੀ।
ਹੂੰ ਜੀ।
ਫੁੱਲ ਬਾਡੀ ਦਾ ਮਤਲਬ ਹੈ ਵੀ ਮਟੀਰੀਅਲ ਉੱਪਰੋਂ ਲੈ ਕੇ ਨੀਚੇ ਤੱਕ ਇੱਕੋ ਜਿਹਾ ਹੀ ਹੈ ਸਾਰਾ।
ਇਹਨੂੰ ਇਹਨੂੰ ਵੱਢ ਲਈਏ, ਗੋਲਾ ਬਣਾ ਲਈਏ।
ਵੱਢ ਲਿਆ, ਲਓ ਮੈਂ ਆ ਦੇਖੋ ਪਾਣੀ ਲਾਤਾ ਇਹਨੂੰ, ਪਾਣੀ ਲਾਉਣ ਨਾਲ ਇੱਕੋ ਜਿਹੀ ਹੋ ਗਈ, ਇੱਧਰ ਵਾਲੀ ਵੀ ਤੇ ਇੱਧਰ ਵਾਲੀ।
ਹੂੰ
ਇਹ ਫੁੱਲ ਬਾਡੀ ਹੈ। ਤੇ ਹੁਣ ਕਸਟਮਰ ਇਹਨੂੰ ਜ਼ਿਆਦਾ ਪ੍ਰੈਫਰ ਤਾਂ ਇਹਨੂੰ ਜ਼ਿਆਦਾ ਪ੍ਰੈਫਰ ਕਿਉਂ ਨਹੀਂ ਕਰਦਾ ਫੁੱਲ ਬਾਡੀ ਨੂੰ?
ਜੀ।
ਇਹਨੂੰ ਜ਼ਿਆਦਾ ਪ੍ਰੈਫਰ ਤਾਂ ਨਹੀਂ ਕਰਦਾ ਕਿਉਂਕਿ ਇਹਦੇ 'ਚ ਕਲਰ ਚਾਰ ਪੰਜ ਹੀ ਆਉਂਦੇ ਆ, ਇਹਦੇ 'ਚ ਕਲਰ ਦਸ ਬਾਰਾਂ ਆਉਂਦੇ ਆ।
ਠੀਕ ਹੈ ਜੀ। ਜੀ।
ਹੁਣ ਜਦੋਂ ਕੋਈ ਮਤਲਬ ਆਪਾਂ ਵੀਡੀਓ 'ਚ ਦੇਖਦੇ ਆ, ਉਹਦੇ 'ਚ ਕਲਰਫੁੱਲ ਟਾਈਲਾਂ ਤਾਂ ਮਿਲਦੀਆਂ ਸਿੰਗਲ ਚਾਰਜ 'ਚ।
ਠੀਕ ਹੈ ਜੀ।
ਜੇ ਤੁਹਾਡੀ ਸਿੰਪਲ ਚੁਆਇਸ ਆ, ਮਤਲਬ ਦੇਖੋ ਯੂਨੀਵਰਸਲ ਕਲਰ ਲੱਗਿਆ ਹੋਇਆ, ਜੇ ਯੂਨੀਵਰਸਲ ਕਲਰ ਲੱਗਣਗੇ ਤਾਂ ਡਬਲ ਚਾਰਜ ਵਾਲਾ ਹੀ ਹੋਣਗੇ।
ਜੀ ਜੀ
ਇਹਨਾਂ ਦੇ ਰੇਸ਼ਿਆਂ ਦੇ ਵਿੱਚ ਆਜੋ ਇੱਕ ਹੋਰ ਫਰਕ ਦਿਖਾਉਣਾ ਸ਼ੌਂਕੀ ਸਾਹਿਬ।
ਜੀ।
ਡਬਲ ਚਾਰਜ ਦਾ ਜਿਹੜਾ ਰੇਸ਼ਾ ਹੈ ਸਾਰੀ ਟਾਇਲ ਤੇ ਇੱਕੋ ਜਿਹਾ ਹੋਊਗਾ।
ਹੂੰ
ਆਹ ਦੇਖੋ, ਆਹ ਇਹੋ ਜਿਹੇ ਹੀ ਨੇ, ਆਹ ਇਹੋ ਜਿਹੇ ਹੀ ਨੇ। ਜਿਹੜੀ ਸਿੰਗਲ ਚਾਰਜ ਹੁੰਦੀ ਆ, ਸਿੰਗਲ ਚਾਰਜ ਆ ਦੇਖੋ, ਹੁਣ ਤੁਹਾਨੂੰ ਮਾੜੀ ਦਿਖਾਉਣਾ ਵੀ ਆਹ ਵਾਲੀ ਆ, ਇੱਥੇ ਆਹ ਸਪੌਟ ਆ, ਇੱਥੇ ਬੜਾ ਸਾਰਾ ਸਪੌਟ ਆ, ਕਿਤੇ ਛੋਟਾ ਸਪੌਟ ਆ, ਕਿਤੇ ਬੜਾ ਸਪੌਟ ਆ।
ਜੀ। ਹੂੰ
ਲਾਈਟ ਕਲਰ ਵੀ ਇਦਾਂ ਹੀ ਹੁੰਦਾ ਉਹਦਾ, ਕਿਤੇ ਕਿਤੋਂ ਰੇਸ਼ਾ ਚੱਲ ਪਿਆ, ਕਿਤੇ ਟੁੱਟ ਗਿਆ, ਕਿਤੇ ਮਿਲ ਗਿਆ। ਇਹਦੇ 'ਚ ਸਿਮਿਲੈਰਿਟੀ ਆ, ਦੇਖੋ ਤਿੰਨ ਪੀਸ ਲੱਗੇ ਹੋਏ ਨੇ, ਤਿੰਨੇ ਇੱਕੋ ਜਿਹੇ ਲੱਗਦੇ ਦੇਖਣ ਨੂੰ।
ਹੂੰ
ਜਿਹੜਾ ਆਹ ਖੂੰਜੇ ਤੇ ਰੇਸ਼ਾ ਉਹੀ ਉਹ ਖੂੰਜੇ ਤੇ ਆ।
ਹੂੰ
ਇਹ ਮਤਲਬ ਸਿੰਪਲ ਤੇ ਸੋਬਰ ਚੁਆਇਸ ਡਬਲ ਚਾਰਜ 'ਚ ਮਿਲਦੀ ਆ।
ਠੀਕ ਹੈ ਜੀ।
ਓਕੇ, ਉਹ ਤੋਂ ਬਾਅਦ ਆ ਆਪਣੇ ਕੋਲ ਕਿਚਨ ਦਾ ਕਨਸੈਪਟ ਆ।
ਹਾਂਜੀ
ਕਿਚਨ ਦੇ ਕਨਸੈਪਟ ਦੇਖੋ, ਹਰੇਕ ਬੰਦੇ ਦੀ ਰਸੋਈ ਲੱਗਣੀ ਹੈ।
ਜੀ।
ਮੈਂ ਕਦੇ ਵੀ ਇਹਦੇ ਵਿੱਚ ਸਿੰਗਲ ਚਾਰਜ ਨਹੀਂ ਲੈ ਕੇ ਆਉਂਦਾ ਟਾਇਲ, ਇਹ ਫੁੱਲ ਬਾਡੀ ਟਾਇਲ ਆ। ਜਿਵੇਂ ਹਾਂਜੀ ਹਾਂ, ਜਿਵੇਂ ਪੱਥਰ ਬਣਦਾ ਇਹ ਉਵੇਂ ਬਣੀ ਹੋਈ ਹੈ।
ਆ ਗੋਲਾ ਵੀ ਬਣਨਾ ਜੀ। ਜੀ
ਜੇ ਕੋਈ ਬੰਦਾ ਕਹੇ ਮੈਨੂੰ ਗੋਲ ਕਰਨਾ ਹੈ, ਤਾਂ ਦੇਖੋ ਪਾਣੀ ਲਾਵਾਂਗੇ ਤਾਂ ਰੰਗ ਸੇਮ ਨਿਕਲੂਗਾ, ਜਿਹੋ ਜਿਹਾ ਇਹਦਾ ਗੋਲਾ ਬਣ ਜਾਊਗਾ, ਜਿਵੇਂ ਮਰਜ਼ੀ ਗੋਲਾ ਬਣਾ ਲਓ।
ਜੀ। ਇਹਦਾ ਗੋਲਾ ਇਹਦਾ ਗੋਲਾ ਬਣ ਜੂ।
ਇਹ ਵੀ ਸਾਰਾ ਕਜ਼ਾਰੀਆ ਚ ਆ, ਜਿੰਨੇ ਤੁਹਾਨੂੰ ਪ੍ਰੋਡਕਟ ਦਿਖਾ ਰਿਹਾ ਮੈਂ ਸਾਰੇ ਕਜ਼ਾਰੀਆ ਚ ਨੇ।
ਜੀ ਜੀ। ਇੱਕ ਇੱਕ ਯਾਰ ਇੱਕ ਹੋਰ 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 ਪੰਗਾ, ਜਿਹੜੇ ਜਿਹੜਾ ਬੇਸ ਜਿਹਾ ਹੁੰਦਾ ਆਹ ਆਹ ਏ,
ਹਾਂਜੀ ਹਾਂਜੀ ਹਾਂਜੀ
ਇਹ ਮਿਸਤਰੀ ਪਰਚੀ ਤੇ ਲਿਖ ਦਿੰਦੇ ਆ, ਫਲਾਨਾ ਇਹ ਲਿਆਓ, ਫਲਾਨਾ ਲਿਆਓ।
ਹੁਣ ਚਲੋ ਇਹ ਨਾ ਸਾਰੇ ਧੰਦਿਆਂ 'ਚ ਹੀ ਹੋ ਗਿਆ। ਦੇਖੋ, ਆਪਣੀ ਦੁਕਾਨ ਦੀ ਤਾਂ ਮੈਨੂੰ ਗਾਰੰਟੀ ਆ, ਜਿੰਨੀ ਮੈਂ ਹੁਣ ਤੱਕ ਆਪਣੀ ਦੁਕਾਨਦਾਰੀ ਬਣਾਈ ਆ, ਇਹ ਸਾਰੀ ਉਹ ਆਪਣੇ ਬੇਸ ਤੇ ਬਣਾਈ ਆ, ਕਸਟਮਰ ਨਾਲ ਸਿੱਧਾ ਰਿਲੇਸ਼ਨ ਨਾਲ ਬਣਾਈ ਆ।
ਹਾਂ ਹੂੰ
ਕਿਸੇ ਬੰਦੇ ਨੂੰ ਮੇਰੀ ਦੁਕਾਨ ਤੇ ਆ ਕੇ, ਜਿਵੇਂ ਕੋਈ ਆ ਗਿਆ ਆਪਣਾ, ਤੁਸੀਂ ਆ ਗਏ ਮੇਰੇ ਕੋਲ, ਤੁਹਾਨੂੰ ਇਹ ਵਹਿਮ ਨਹੀਂ ਹੋਣਾ ਚਾਹੀਦਾ ਵੀ ਇਹਦੇ ਵਿੱਚੋਂ ਇਹ ਕਿਸੇ ਨੂੰ ਕਮਿਸ਼ਨ ਦੇ ਦੂ।
ਜੀ ਜੀ।
ਕਮਿਸ਼ਨ ਵਾਲਿਆਂ ਨੂੰ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੁੰਦੀ ਆ।
ਹੂੰ
ਇਹ ਆਉਂਦਾ ਕੈਮੀਕਲ ਜਿਹਦੇ ਵਿੱਚ ਓਲਾ ਚੋਰੀ ਕਰਦੇ ਆ ਮਿਸਤਰੀ, ਇਹਦੇ ਵਿੱਚ ਹੁੰਦਾ।
ਜੀ ਜੀ ਜੀ
ਆਹ ਕੰਪਨੀ ਦਾ ਅਲਟਰਾਟੈਕ ਦਾ,
ਜੀ
ਆ ਹੈਗਾ ਕਜ਼ਾਰੀਆ ਦਾ। ਬਸ ਕਿੱਥੇ ਲਿਖਿਆ? ਹਲੋ, ਆਹ ਕਜ਼ਾਰੀਆ ਦਾ ਥੈਲਾ ਹੈ ਨਾ, ਹਾਈ ਕੁਆਲਿਟੀ ਵਾਟਰਪ੍ਰੂਫ ਪੈਕਿੰਗ।
ਜੀ ਜੀ ਜੀ।
ਜਿਹੜੀ ਵੀ ਇਹਦੇ ਤੇ ਕੋਈ ਚੀਜ਼ ਲਿਖੀ ਹੋਊਗੀ, ਕੰਪਨੀ ਦੀ ਗਾਰੰਟੀ ਹੋਊਗੀ।
ਜੀ ਹੂੰ
ਇੱਥੇ ਕਿੱਥੇ ਲਿਖਿਆ? ਉਹ ਨਹੀਂ ਲਿਖਿਆ ਹਾਈ ਵਾਟਰ ਜਿੱਥੇ ਵੀ ਮਿਕਸ ਨਹੀਂ ਕਰਨਾ।
ਅੰਦਰ ਪੈਕਿੰਗ ਵੀ ਆਈ ਹੋਈ।
ਅੱਛਾ, ਪੈਕਿੰਗ। ਜਿਹੜਾ ਇਹ ਮਾਲ ਹੈ ਇਹਨੂੰ ਨਿਰਾ ਲਗਾਉਣਾ।
ਹੂੰ ਜੀ।
ਜੇ ਕਿਸੇ ਵੀ ਕਾਰੀਗਰ ਤੋਂ ਮੰਗਾਉਂਦਾ ਤਾਂ ਉਹਨੂੰ ਕਹੋ ਵੀ ਅਸੀਂ ਬ੍ਰਾਂਡ ਦਾ ਲੈ ਕੇ ਆਉਣਾ।
ਜੀ।
ਕਿਸੇ ਇਹ ਨਹੀਂ ਹੈਗਾ ਵੀ ਜਿਹੜਾ ਕਿ ਤੁਸੀਂ ਜ਼ਿੰਦਗੀ 'ਚ ਸੁਣਿਆ ਹੀ ਨਹੀਂ ਹੈਗਾ।
ਹੂੰ
ਅਲਟਰਾਟੈਕ ਦਾ ਲਓ, ਗ੍ਰੈਸ ਬੌਂਡ ਦਾ ਲਓ, ਹੋਰ ਕਿਸੇ ਕੰਪਨੀ ਦਾ ਲਓ, ਨੈਟ ਤੋਂ ਦੇਖ ਕੇ ਲਓ। ਇੱਕ ਐਪ ਆਉਂਦੀ ਆ, ਜੇ ਤੁਹਾਨੂੰ ਕੋਈ ਐ ਨਜਾਇਜ਼ ਲਿਖ ਕੇ ਦਿੰਦਾ ਨਾ I S O mark ਆਹ ਇਹ ਹਾਂ ਬਾਦੂਗਾ, ਲੇਕਿਨ ਐਪ ਹੈ, ਸਾਤੋਂ ਕਸਟਮਰ ਫੋਨ ਤੇ ਪੁੱਛ ਸਕਦਾ ਉਹ ਐਪ ਬਾਰੇ।
ਜੀ। ਆ ਵੀ ਉਹ ਤਾਂ ਕੋਈ ਵੀ ਵਾਧੂਗਾ। ਜੀ।
ਉਹ ਐਪ ਦੇ ਵਿੱਚ ਇਹ ਨੰਬਰ ਪਾਓ, ਤੁਹਾਨੂੰ ਦੱਸ ਦੇਣਗੇ ਵੀ ਕਜ਼ਾਰੀਆ ਦਾ ਮਾਲ ਹੈਗਾ ਕਿ ਨਹੀਂ।
ਕਈ ਵਾਰੀ ਕੰਪਨੀਆਂ ਪਤਾ ਕੀ ਕਰਦੀਆਂ, ਆਪਦਾ ਇੱਕ ਪ੍ਰੋਡਕਟ I S I ਤੋਂ ਮਾਰਕ ਕਰਾ ਲੈਂਦੀਆਂ, ਮੁੜ ਕੇ ਦੋ ਤਿੰਨ ਨਕਲੀ ਵੇਚੀ ਜਾਂਦੀਆਂ।
ਹਾਂ ਹਾਂਜੀ ਹਾਂ, ਬਾਕੀ ਹਾਂਜੀ ਦੋ ਦਿਨ ਜਿਵੇਂ ਹੁਣ ਵੀ ਐਕਸ ਵਨ ਹੈ, ਵੀ ਐਕਸ ਵਨ ਰਜਿਸਟਰ ਕਰਾ ਲਿਆ, ਵੀ ਐਕਸ ਟੂ ਵਿਦਆਊਟ ਰਜਿਸਟਰਡ ਵੇਚਤਾ, ਵੀ ਐਕਸ ਥ੍ਰੀ ਵਿਦਆਊਟ ਰਜਿਸਟਰਡ ਵੇਚਤਾ।
ਹੂੰ ਹੂੰ ਹੂੰ
ਇਹ ਚੈੱਕ ਕਰਨ ਵਾਸਤੇ ਬੰਦਾ ਹਰੇਕ ਉਹ ਐਪ ਤੇ ਜਾ ਕੇ ਸਾਤੋਂ ਪੁੱਛ ਸਕਦਾ।
ਹੂੰ
ਅਸੀਂ ਉਹਨੂੰ ਐਪ ਦੱਸਾਂਗੇ, ਨੰਬਰ ਪਾਓ, ਸਾਡੇ ਵਾਲੇ ਦਾ ਵੀ ਪਾਓ।
ਹੂੰ
ਅਸੀਂ ਨਹੀਂ ਕਹਿੰਦੇ ਵੀ ਇਹਨਾਂ ਦਾ ਨਾ ਪਾਓ, ਇਹਨਾਂ ਦਾ ਵੀ ਪਾਓ।
ਹੂੰ
ਖਬਰ ਸਾਡਾ ਬੰਦਾ ਜਿਹੜਾ ਬਹੁਤ ਉੱਚੀ ਬੋਲਦਾ ਹੁੰਦਾ, ਕਈ ਵਾਰੀ ਝੂਠ ਵੀ ਬੋਲਦਾ ਹੁੰਦਾ।
ਹਾਂ ਹਾਂ।
ਸਮਝਿਆ ਨਾ ਮੇਰੀ ਗੱਲ ਤੁਸੀਂ? ਇਹਨਾਂ ਦਾ ਸਾਡੀ ਹਰੇਕ ਸੱਚਾਈ ਦਾ ਪਤਾ ਕਰੋ। ਜੇ ਤੁਹਾਡਾ ਪ੍ਰੀਮੀਅਮ ਮਾਲ ਹੈ ਕੰਪਨੀ ਦਾ ਸਾਡੇ ਕੋਲ, ਤਾਂ ਟੋਲ ਫ੍ਰੀ ਨੰਬਰ ਲਿਖਿਆ ਹੋਇਆ, ਉਹ ਤੇ ਚੈੱਕ ਕਰੋ ਵੀ ਕਿਹੜੀ ਡੇਟ ਨੂੰ ਆਇਆ ਹੋਇਆ, ਇਹ ਮਾਲ ਵੇਚਦਾ ਵੀ ਹੈ ਕਿ ਨਹੀਂ ਵੇਚਦਾ।
ਹੂੰ
ਹਰੇਕ ਦੁਕਾਨਦਾਰ ਦਾ ਚੈੱਕ ਕਰੋ, ਕਿਉਂਕਿ ਇਹ ਕਿਹੜਾ ਕੋਈ ਕੁੜਤਾ ਪਜਾਮਾ ਵੀ ਛੋਟੇ ਭਾਈ ਨੇ ਨਹੀਂ ਪਾਇਆ, ਬੜੇ ਭਾਈ ਨੇ ਪਾ ਲਿਆ।
ਜੀ।
ਇਹ ਤਾਂ ਇੱਕੋ ਵਾਰ ਚੀਜ਼ ਲੱਗਣੀ ਆ, ਵਧੀਆ ਲੱਗਣੀ ਚਾਹੀਦੀ ਹੈ।
ਹੂੰ ਵਧੀਆ ਲੱਗਣੀ ਚਾਹੀਦੀ। ਨੰਬਰ ਨੋਟ ਕਰ ਲਓ। ਆਉਣਾ ਤੁਸੀਂ ਕਿੱਥੇ ਆ? ਸਮਰਾਲੇ। ਸਮਰਾਲੇ ਜ਼ਿਆਦਾ ਟਾਰਗੇਟ ਕਿਹੜੀ ਕਿਹੜੇ ਲੋਕਾਂ ਨੂੰ ਕਰਦੇ ਹੋ?
ਹਾਂਜੀ, ਸਮਰਾਲਾ ਸਾਡਾ ਹੈਗਾ ਜੀ, ਖੰਨਾ, ਮਾਛੀਵਾੜਾ, ਮੋਰਿੰਡਾ, ਦੋਰਾਹਾ, ਲੁਧਿਆਣਾ, ਨਵਾਂ ਸ਼ਹਿਰ, ਰਾਹੋਂ, ਇਹ ਸਾਡੇ ਬਿਲਕੁਲ ਨਜ਼ਦੀਕ ਪੈਂਦੇ ਨੇ। ਜੇ ਕਿਸੇ ਮੇਰੇ ਵੀਰ ਭਾਈ ਨੂੰ ਨਹੀਂ ਵੀ ਪਤਾ ਲੱਗਦਾ ਤਾਂ ਇਹ ਸ਼ਹਿਰਾਂ ਦੇ ਨੇੜੇ ਤੇੜੇ ਆ ਕੇ ਸਮਰਾਲਾ ਪੁੱਛ ਲਓ ਤਾਂ ਤੁਹਾਨੂੰ ਪਤਾ ਲੱਗ ਜਾਊਗਾ।
ਜੀ।
ਠੀਕ ਹੈ ਨਾ? ਕਈ ਵਾਰੀ
ਬਾਕੀ ਨੰਬਰ ਸਕਰੀਨ ਤੇ, ਤੁਸੀਂ ਲੋਕੇਸ਼ਨ ਮੰਗਾ ਸਕਦੇ ਆ।
ਹਾਂਜੀ ਹਾਂ, ਸਕਰੀਨ ਤੇ ਨੰਬਰ ਪਾ ਦਾਂਗੇ ਲੋਕੇਸ਼ਨ।
ਹਾਂ, ਰੋਡ ਦੇ ਉੱਤੇ ਆ, ਵੱਡੇ ਚੰਡੀਗੜ੍ਹ ਵਾਲੇ ਰੋਡ ਦੇ ਉੱਪਰ ਹੀ ਬੈਠੇ।
ਚੰਡੀਗੜ੍ਹ ਰੋਡ ਦੇ ਉੱਤੇ ਬਾਬਾ ਬਰਿਆਮ ਦਾਸ ਦਾ ਡੇਰਾ, ਪਿੰਡ ਚਹਿਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ।